ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Point Punjab, ਮੈਂ ਹਾਂ ਤੁਹਾਡੇ ਨਾਲ ਰਿੱਧੀ। ਇੱਕ ਮੁੱਦਾ ਜੋ ਇਸ ਵੇਲੇ ਪੂਰੇ ਦੇਸ਼ ਵਿੱਚ ਭਖਿਆ ਹੋਇਆ ਹੈ, ਉਹ ਹੈ Nepal। Nepal ਦਾ ਮੁੱਦਾ ਜੋ ਹੈ ਬਹੁਤ ਚੱਲ ਰਿਹਾ ਹੈ, ਲੋਕਾਂ ਦੇ ਵਿੱਚ ਬਹੁਤ ਸਾਰੀ ਕਨਫਿਊਜ਼ਨਸ ਹੈ ਤੇ ਇੱਕ ਵਰਡ ਜਿਹੜਾ ਹੈ GenZ, ਇਹ ਜੋ ਕਾਫੀ ਸਾਰੀ ਕਨਫਿਊਜ਼ਨ ਕ੍ਰੀਏਟ ਕਰ ਰਿਹਾ। ਲੋਕਾਂ ਨੂੰ ਲੱਗ ਰਿਹਾ ਕਿ ਸ਼ਾਇਦ ਯੂਥ ਉੱਥੋਂ ਦਾ ਕਰਪਸ਼ਨ ਕਰ ਰਿਹਾ, ਯੂਥ ਉੱਥੋਂ ਦਾ ਉੱਥੇ ਮੁੱਦੇ ਭੜਕਾ ਰਿਹਾ ਹੈ ਜਾਂ ਮਾਹੌਲ ਖਰਾਬ ਕਰ ਰਿਹਾ ਹੈ। ਇਹ ਸਭ ਕੀ ਹੈ, ਇਹ ਤੇ ਕਲੈਰਿਟੀ ਲਵਾਂਗੇ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਅੱਜ ਮੌਜੂਦ ਨੇ ਹਰਜਿੰਦਰ ਸਰ। ਸਰ, ਬਹੁਤ ਬਹੁਤ ਸਵਾਗਤ ਹੈ ਸਰ, Nepal ਦਾ ਕੀ ਮੁੱਦਾ ਹੈ?
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਕੀ ਚੱਲ ਰਿਹਾ ਹੈ, ਕੀ ਕਨਫਿਊਜ਼ਨਸ ਕ੍ਰੀਏਟ ਹੋ ਰਹੀਆਂ ਲੋਕਾਂ ਦੇ ਮਨਾਂ 'ਚ। ਉਹਨਾਂ ਨੂੰ ਲੱਗ ਰਿਹਾ ਕਿ ਯੂਥ ਹੈ ਜਿੱਥੇ ਉਹ ਜ਼ਿਆਦਾ ਜ਼ਿੰਮੇਵਾਰ ਹੈ ਇਸ ਚੀਜ਼ ਨੂੰ ਲੈ ਕੇ।
ਰਿੱਧੀ ਜੀ, ਇੱਕ ਗੱਲ ਸਮਝਣੀ ਹੋਏਗੀ ਸਾਰੇ ਦੇਸ਼ਾਂ ਨੂੰ ਕਿ ਜਿੱਥੇ ਵੀ ਕ੍ਰਾਂਤੀ ਆਈ ਹੈ, ਉਹਦੇ ਪਿੱਛੇ ਯੂਥ ਦਾ ਬਹੁਤ ਵੱਡਾ ਰੋਲ ਹੁੰਦਾ ਹੈ। ਬਹੁਤ ਸਾਰੇ ਦੇਸ਼ਾਂ ਦੇ ਵਿੱਚ ਯੂਥ ਨੂੰ ਇਗਨੋਰ ਕੀਤਾ ਜਾਂਦਾ, ਪਰ Nepal ਵਾਲੇ ਮਸਲੇ ਨੇ ਇੱਕ ਇਹ ਸਾਬਤ ਕਰਤਾ ਵੀ ਯੂਥ ਨੂੰ ਤੁਸੀਂ ਇਗਨੋਰ ਨਹੀਂ ਕਰ ਸਕਦੇ। Nepal ਦੇ ਵਿੱਚ ਤਖਤਾ ਪਲਟ ਹੋ ਗਿਆ। Nepal ਦਾ ਅਸਲ ਮਸਲਾ ਜਿਹੜਾ ਹੈਗਾ ਉਹ ਇਹ ਆ ਕਿ ਬੇਸ਼ੱਕ ਇਹ ਜਿਹੜਾ ਸਾਰਾ ਰੌਲਾ ਆਪਾਂ ਵੇਖਿਆ, ਜਿੰਨੀਆਂ ਝੜਪਾਂ ਹੋਈਆਂ, ਜਿੰਨਾ ਉੱਥੇ ਨੁਕਸਾਨ ਹੋਇਆ, ਨੋ ਡਾਊਟ ਇਹ ਯੂਥ ਨੇ ਕੀਤਾ ਔਰ ਇਹ ਇੱਕ ਸੋਸ਼ਲ ਮੀਡੀਆ ਚੋਂ ਨਿਕਲਿਆ। ਮਸਲਾ ਕੀ ਹੋਇਆ, ਉਹਦੇ ਅਸਲ ਕਾਰਨ ਕੀ ਨੇ, ਇਹਦੇ ਉੱਪਰ ਗੱਲ ਕਰਨੀ ਬਹੁਤ ਜ਼ਰੂਰੀ ਆ। ਮਸਲਾ ਇਹ ਸੀ ਕਿ 6-7 ਦਸੰਬਰ ਦੇ ਇਰਦ ਗਿਰਦ Nepal ਦੀ ਸਰਕਾਰ ਨੇ ਇੱਕ ਫੈਸਲਾ ਲਿਆ ਕਿ ਸੋਸ਼ਲ ਮੀਡੀਆ ਦੀਆਂ ਜਿਹੜੀਆਂ ਐਪਸ ਨੇ, ਆਪਾਂ ਵੀ ਯੂਜ਼ ਕਰਦੇ ਹਾਂ, WhatsApp, Facebook, Instagram, X ਹੋ ਗਿਆ ਔਰ Snapchat, ਜਿੰਨੀਆਂ ਜਿੰਨੀਆਂ ਵੀ ਹੈਗੀਆਂ ਨੇ, ਪੰਜ ਚਾਰ ਤਾਂ ਆਪਾਂ ਵੀ ਸਾਰੇ ਯੂਜ਼ ਕਰਦੇ ਹਾਂ। ਉੱਥੇ 26 ਐਪਸ ਨੇ, ਉਹ ਸਾਰੀਆਂ ਬੈਨ ਕਰਤੀਆਂ। ਉਹਨਾਂ ਨੇ ਕਿਹਾ ਵੀ ਇਹ ਤੋਂ ਬਾਅਦ ਇਹ ਯੂਜ਼ ਨਹੀਂ ਹੋਣੀਆਂ, ਬੰਦ ਕਰਤੀਆਂ ਉਹਨਾਂ ਨੇ ਪਰਮਾਨੈਂਟਲੀ। ਹੁਣ ਇਹਦੇ ਵਿੱਚੋਂ ਕੁਝ ਐਪਸ ਤਾਂ ਇਹੋ ਜਿਹੀਆਂ ਨੇ ਜਿਹੜੀਆਂ ਬਹੁਤ ਸਾਰੀਆਂ ਆਪਾਂ ਲੋੜੀਂਦੀਆਂ ਮੰਨਦੇ ਹਾਂ, ਔਰ ਫੇਸਬੁੱਕ ਤੇ, ਇੰਸਟਾਗ੍ਰਾਮ, YouTube ਤੇ ਤਾਂ ਬਹੁਤ ਜ਼ਿਆਦਾ ਯੂਥ ਜੁੜਿਆ ਹੋਇਆ ਹੈਗਾ। ਔਰ ਇਸ ਤੋਂ ਬਾਅਦ ਜਿਹੜਾ ਹੈਗਾ, ਜਿਹੜੀ GenZ ਜਿਹੜੀ ਜਨਰੇਸ਼ਨ ਹੈ, ਇਸ ਦੇ ਵਿੱਚ ਇੱਕ ਰੋਸ ਪਾਇਆ ਗਿਆ। ਹਲਕਾ ਜਿਹਾ ਪ੍ਰਦਰਸ਼ਨ ਇਹਨਾਂ ਨੇ ਪਹਿਲਾਂ ਕੀਤਾ, ਉਹ ਹਲਕਾ ਜਿਹਾ ਪ੍ਰਦਰਸ਼ਨ ਇੰਨਾ ਜ਼ਿਆਦਾ ਜ਼ੋਰ ਫੜ ਗਿਆ ਕਿ ਕਿਤੇ ਅੱਗਾਂ ਲੱਗ ਰਹੀਆਂ ਨੇ। ਉਹਨਾਂ ਨੇ ਪਾਰਲੀਮੈਂਟ ਫੂਕਤੀ, ਉਹਨਾਂ ਨੇ ਆਪਣੇ ਪ੍ਰਧਾਨ ਮੰਤਰੀ ਦਾ ਘਰ ਫੂਕਤਾ, ਰਾਸ਼ਟਰਪਤੀ ਦਾ ਘਰ ਫੂਕਤਾ, ਮੰਤਰੀਆਂ ਦੀ ਕੁੱਟਮਾਰ ਕਰਤੀ। ਈਵਨ ਕਿ ਬਹੁਤ ਸਾਰੇ ਮੰਤਰੀਆਂ ਨੂੰ ਪਤਾ ਸੀ ਵੀ ਇਹ ਜਿਹੜਾ ਮਸਲਾ ਗਾ ਬਹੁਤ ਵੱਡੇ ਪੱਧਰ ਤੇ ਜੰਗਲ ਦੀ ਅੱਗ ਵਾਂਗ ਫੈਲ ਜਾਣਾ। ਉਹਨਾਂ ਨੇ ਪਹਿਲਾਂ ਹੀ ਅਸਤੀਫੇ ਦਿੱਤੇ ਸੀ। ਗ੍ਰਹਿ ਮੰਤਰੀ ਨੇ, ਖੇਤੀਬਾੜੀ ਮੰਤਰੀ ਨੇ, ਸਿਹਤ ਮੰਤਰੀ ਨੇ ਪਹਿਲਾਂ ਹੀ ਅਸਤੀਫੇ ਦਿੱਤੇ ਸੀ ਵੀ ਇਹ ਕੰਮ ਵਧੂਗਾ ਹੁਣ। ਪਰ ਪ੍ਰਧਾਨ ਮੰਤਰੀ ਕਿਤੇ ਨਾ ਕਿਤੇ ਇਸ ਤੋਂ ਕਹਿ ਸਕਦੇ ਹਾਂ ਵੀ ਉਹਨਾਂ ਨੇ ਅੰਦਾਜ਼ਾ ਨਹੀਂ ਲਾਇਆ ਜਾਂ ਭਿਣਕ ਨਹੀਂ ਸੀ ਵੀ ਇਹ ਮਸਲਾ ਐਡਾ ਵੱਡਾ ਹੋ ਜਾਏਗਾ। ਤੇ ਉਹਨਾਂ ਨੇ ਕੀ ਕੀਤਾ ਜੀ, ਦੇਰ ਰਾਤ ਜਿਹੜੇ ਸੂਚਨਾ ਤੇ ਸੰਚਾਰ ਮੰਤਰੀ ਸੀ Nepal ਦੇ, ਉਹਨਾਂ ਨੇ ਦੇਰ ਰਾਤ ਫਿਰ ਸੋਮਵਾਰ ਨੂੰ ਮੀਟਿੰਗ ਬੁਲਾਈ ਵੀ ਮਸਲਾ ਬਹੁਤ ਜ਼ਿਆਦਾ ਭੜਕ ਗਿਆ, ਬਹੁਤ ਵੱਡੇ ਪੱਧਰ ਤੇ Nepal ਦਾ ਨੁਕਸਾਨ ਹੋ ਰਿਹਾ ਔਰ ਹੁਣ ਜਿਹੜਾ ਹੈਗਾ ਕੰਟਰੋਲ ਤੋਂ ਬਾਹਰ ਆ, ਕਿਉਂਕਿ ਸੋਮਵਾਰ ਨੂੰ 19 ਮੌਤਾਂ ਹੋ ਗਈਆਂ ਸੀ। ਪ੍ਰਧਾਨ ਮੰਤਰੀ ਨੇ ਗੋਲੀ ਦਾ ਹੁਕਮ ਦੇਤਾ ਸੀ ਵੀ ਕਿਤੇ ਵੀ ਪ੍ਰਦਰਸ਼ਨਕਾਰੀ ਨੂੰ ਵੇਖਦੇ ਹੋ ਗੋਲੀ ਮਾਰ ਦਿਓ। ਕੁੱਟਮਾਰ ਤਾਂ ਵੱਡੇ ਪੱਧਰ ਤੇ ਹੋਈ ਆ, ਜ਼ਖਮੀ ਤਾਂ ਹੋਏ ਆ, 300 ਤੋਂ ਵੱਧ ਜ਼ਖਮੀ ਹੋਏ ਆ।
ਪਰ ਇਸ ਦੇ ਵਿੱਚ ਜਿਹੜਾ ਹੈ ਉਹਨਾਂ ਨੇ ਦੇਰ ਰਾਤ ਫਿਰ ਇਹ ਫੈਸਲਾ ਵਾਪਸ ਲੈ ਲਿਆ ਕਿ ਅਸੀਂ ਚਲੋ ਠੀਕ ਹੈ ਜੀ, ਅਸੀਂ ਯੂਥ ਦੀ ਮੰਗ ਨੂੰ ਵੇਖਦੇ ਹਾਂ, ਫੈਸਲਾ ਅਸੀਂ ਵਾਪਸ ਲੈਂਦੇ ਹਾਂ। ਪਰ ਇਸ ਤੋਂ ਪਹਿਲਾਂ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਗਿਆ ਸੀ। ਹੁਣ ਮੀਡੀਆ ਦੇ ਵਿੱਚ ਜੋ ਦਿਖਾਇਆ ਗਿਆ, ਮੀਡੀਆ ਦੇ ਵਿੱਚ ਇਹ ਦਿਖਾਇਆ ਗਿਆ ਕਿ ਇਹ ਜਿਹੜਾ ਯੂਥ ਭੜਕਿਆ, ਇਹ ਜਿਹੜੇ ਪ੍ਰਦਰਸ਼ਨ ਹੋਏ ਨੇ, ਇਹ ਜਿੰਨੇ ਵੀ ਦੰਗੇ ਹੋਏ ਨੇ, ਇਹ ਸੋਸ਼ਲ ਮੀਡੀਆ ਬੰਦ ਕਰਨ ਨੂੰ ਲੈ ਕੇ ਹੋਏ ਨੇ। ਜਦ ਕਿ ਸੋਸ਼ਲ ਮੀਡੀਆ ਬੰਦ ਕਰਨ ਨੂੰ ਲੈ ਕੇ ਨਹੀਂ ਹੋਏ, ਇਹਨਾਂ ਦੇ ਪਿੱਛੇ ਅਸਲ ਬੀਜ ਕੁਝ ਹੋਰ ਨੇ। ਹੁਣ ਜਿਹੜੀਆਂ ਗੱਲਾਂ ਕਰਕੇ Nepal ਦੇ ਪ੍ਰਧਾਨ ਮੰਤਰੀ ਭੱਜ ਗਏ, ਤੁਸੀਂ ਵੀ ਮੈਂ ਵੀ ਉਹ ਸਾਰੀਆਂ ਆਪਾਂ ਵੀਡੀਓਜ਼ ਦੇਖੀਆਂ ਨੇ, ਕਿਸ ਤਰ੍ਹਾਂ ਆਰਮੀ ਵਾਲੇ ਨੇ ਉਹਨਾਂ ਨੂੰ ਹੈਲੀਕਾਪਟਰ ਦੇ ਰਾਹੀਂ ਇੱਕ ਟੋਕਰੀ 'ਚ ਬਿਠਾ ਕੇ ਉਹਨਾਂ ਨੂੰ ਲੈ ਕੇ ਗਏ, ਗ੍ਰਹਿ ਮੰਤਰੀ ਤੇ ਹੋਰ ਸਾਰੇ, ਹਨਾ। ਔਰ ਪਹਿਲੀ ਵਾਰ ਦੇਖਿਆ ਕਿ Nepal ਦੇ ਵਿੱਚ ਬੁਰੀ ਤਰ੍ਹਾਂ ਫਾਈਨਾਂਸ ਮਿਨਿਸਟਰ ਤੇ ਹੋਰ ਸਾਰੇ ਮਿਨਿਸਟਰਾਂ ਨੂੰ ਲੋਕਾਂ ਨੇ ਸੜਕਾਂ ਤੇ ਘੜੀਸ ਘੜੀਸ ਕੇ ਨੰਗੇ ਕਰਕੇ ਕੁੱਟਿਆ। ਔਰ ਇਹ ਤਸਵੀਰ ਕਿਸੇ ਲੋਕਤੰਤਰ ਦੀ ਨਹੀਂ ਹੋਣੀ ਚਾਹੀਦੀ। ਆਪਾਂ ਇਸ ਗੱਲ ਨਾਲ ਸਹਿਮਤ ਹਾਂ ਵੀ ਕਿਸੇ ਦੇਸ਼ ਦੇ ਵਿੱਚ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਪਰ ਅੱਕੇ ਹੋਏ ਲੋਕ ਕੀ ਕਰਨ? ਅੱਕੇ ਹੋਏ ਲੋਕ ਕਈ ਵਾਰੀ ਕਰਪਸ਼ਨ ਤੋਂ, ਭ੍ਰਿਸ਼ਟਾਚਾਰੀ ਤੋਂ ਇੰਨਾ ਜ਼ਿਆਦਾ ਅੱਕ ਜਾਂਦੇ ਆ। ਇਹਦੇ ਪਿੱਛੇ ਹੁਣ ਰੀਜ਼ਨ ਉਹੀ ਨੇ ਜਿਹੜੇ ਰੀਜ਼ਨ ਸ਼੍ਰੀਲੰਕਾ ਲਈ ਸੀਗੇ, ਜਿਹੜੇ ਰੀਜ਼ਨ ਬੰਗਲਾਦੇਸ਼ ਦੇ ਪਿੱਛੇ ਸੀ, ਤੇ ਸੇਮ ਉਹੀ ਰੀਜ਼ਨ ਹੁਣ Nepal ਦੇ ਪਿੱਛੇ ਨੇ। ਸ਼੍ਰੀਲੰਕਾ ਦੇ ਵਿੱਚ ਪ੍ਰੋਟੈਸਟ ਹੋਇਆ, ਲੋਕ ਸੰਸਦ ਭਵਨ ਤੱਕ, ਰਾਸ਼ਟਰਪਤੀ ਭਵਨ ਤੱਕ ਪਹੁੰਚ ਗਏ, ਉੱਥੋਂ ਦੀ ਦੇਸ਼ ਦਾ ਦਿਵਾਲਾ ਨਿਕਲ ਗਿਆ ਸੀ, ਦੀਵਾਲੀਆ ਕਰਾਰ ਹੋ ਗਈ ਸੀ, ਕਰਪਸ਼ਨ ਬਹੁਤ ਜ਼ਿਆਦਾ ਵੱਧ ਗਈ ਸੀ। ਸੇਮ ਇਸੇ ਤਰ੍ਹਾਂ ਬੰਗਲਾਦੇਸ਼ ਦੇ ਵਿੱਚ ਸੀ, ਸ਼ੇਖ ਹਸੀਨਾ ਨੂੰ ਭਾਰਤ ਛੱਡ ਕੇ, ਸੌਰੀ, ਬੰਗਲਾਦੇਸ਼ ਛੱਡ ਕੇ ਭਾਰਤ ਆਉਣਾ ਪਿਆ। ਤੇ ਇਸੇ ਤਰ੍ਹਾਂ ਹੀ ਹੁਣ Nepal ਵਾਲਾ ਵੀ ਜਿਹੜਾ ਹੈਗਾ ਦੁਬਈ ਭੱਜ ਗਿਆ ਜਾਂ ਚੀਨ ਭੱਜ ਗਿਆ, ਉਹ ਹਲੇ ਪੂਰਾ ਉਹਦਾ ਨਹੀਂ ਮਿਲ ਰਿਹਾ ਵੇਰਵਾ ਕਿੱਥੇ ਗਏ ਨੇ। ਹੁਣ ਯੂਥ ਕਹਿੰਦਾ ਹੈ, ਜਿਹੜੇ ਯੂਥ ਲੀਡਰ ਨੇ ਉੱਥੋਂ ਦੇ, ਉਹ ਕਹਿੰਦੇ ਵੀ ਅਸੀਂ ਸੋਸ਼ਲ ਮੀਡੀਆ ਤੋਂ ਨਹੀਂ, ਸੋਸ਼ਲ ਮੀਡੀਆ ਦੀ ਆੜ ਦੇ ਵਿੱਚ ਜਿਹੜਾ ਸਰਕਾਰ ਨੇ ਕਰਪਸ਼ਨ ਕੀਤੀ ਆ, ਭ੍ਰਿਸ਼ਟਾਚਾਰ ਬਹੁਤ ਵੱਡੇ ਪੱਧਰ ਤੇ ਵੱਧ ਗਿਆ, ਉਹਨੂੰ ਐਕਸਪੋਜ਼ ਕਰ ਰਹੇ ਸੀ, ਉਹਨੂੰ ਅਸੀਂ ਨੰਗਾ ਕਰ ਰਹੇ ਸੀ। ਕਿਉਂਕਿ ਜਿਹੜੀ Nepal ਦੀ ਸਰਕਾਰ ਹੈ, ਉਹ ਬਾਰ-ਬਾਰ ਤਿੰਨ ਬੰਦੇ ਹੀ ਪ੍ਰਧਾਨ ਮੰਤਰੀ ਬਣਦੇ ਆ ਰਹੇ ਆ। ਕੇਪੀ ਓਲੀ ਚੌਥੀ ਵਾਰ ਹੁਣ ਪ੍ਰਧਾਨ ਮੰਤਰੀ ਸੀਗੇ, ਇਸ ਤੋਂ ਪਹਿਲਾਂ ਕਾਂਗਰਸ ਦੇ ਸੀਗੇ ਸ਼ੇਰ ਬਹਾਦਰ, ਉਹ ਪੰਜ ਵਾਰ ਪੀਐਮ ਰਹਿ ਚੁੱਕੇ ਨੇ। ਇੱਕ ਹੋਰ ਨਾਮ ਮੇਰੇ ਦਿਮਾਗ ਚੋਂ ਨਿਕਲ ਗਿਆ। ਬਾਰ-ਬਾਰ ਇਹੀ ਬਣ ਰਹੇ ਸੀ ਪ੍ਰਧਾਨ ਮੰਤਰੀ ਇੰਨੇ ਸਾਲਾਂ ਤੋਂ। ਉਹ ਕਹਿੰਦੇ ਵੀ ਹੋਰ ਕਿਸੇ ਨੂੰ ਸੱਤਾ ਚ ਆਉਣ ਦਾ ਮੌਕਾ ਹੀ ਨਹੀਂ ਮਿਲ ਰਿਹਾ। ਤੇ ਦੂਸਰੀ ਗੱਲ ਇਹ, ਉਹ ਕਹਿੰਦੇ ਸੀ ਕਿ ਹੁਣ ਕੋਈ ਯੂਥ ਲੀਡਰ ਮਿਲੇ ਸਾਨੂੰ, ਪੂਰੇ ਦੇਸ਼ ਨੂੰ ਸੰਭਾਲਣ ਵਾਲਾ ਵੀ ਯੂਥ ਲੀਡਰ ਮਿਲੇ ਤੇ Nepal ਦੀਆਂ ਸਟੇਟਾਂ ਨੂੰ ਸੰਭਾਲਣ ਵਾਲਾ ਵੀ ਯੂਥ ਲੀਡਰ ਮਿਲੇ। ਤੇ ਹੁਣ ਅਸੀਂ ਜਿਹੜਾ ਹੈਗਾ ਬੁੱਢਿਆਂ ਤੋਂ ਨਹੀਂ ਅਸੀਂ ਇਹਨਾਂ ਦੇ ਅਸੀਂ ਰਾਜਨੀਤੀ ਦੀ ਉਸ ਦੀ ਭੇਂਟ ਚੜ੍ਹਨਾ। ਹੁਣ ਉਹ ਕਹਿੰਦੇ, ਨੌਜਵਾਨ ਕਹਿੰਦੇ ਵੀ ਜਿਹੜੇ ਇਹ ਲੀਡਰ ਨੇ ਇੰਨੇ ਸਾਲਾਂ ਤੋਂ ਕਰਪਸ਼ਨ ਕਰਦੇ ਆ ਰਹੇ ਆ, ਇਹ ਆਪ ਪੈਸਾ ਕਮਾ ਕਮਾ ਕੇ ਸਵਿਸ ਬੈਂਕ ਵਿੱਚ ਜਮ੍ਹਾਂ ਕਰਵਾਈ ਜਾਂਦੇ ਆ, ਹੋਰ ਦੂਸਰੇ ਦੇਸ਼ਾਂ 'ਚ ਇਨਵੈਸਟ ਕਰੀ ਜਾਂਦੇ ਆ। ਇਹਨਾਂ ਦੇ ਬੱਚੇ ਬਾਹਰਲੇ ਮੁਲਕਾਂ 'ਚ ਪੜ੍ਹਦੇ ਨੇ, ਚੰਗੀ ਅਯਾਸ਼ੀ ਕਰਦੇ ਨੇ, ਐਸ਼ ਕਰਦੇ ਨੇ, ਇਹਨਾਂ ਦੇ ਬੱਚਿਆਂ ਨੂੰ ਕੋਈ ਫਿਕਰ ਨਹੀਂ ਹੈ। ਪਰ Nepal ਦੀ ਆਮ ਜਨਤਾ ਦੇਖੋ, ਆਮ ਜਨਤਾ ਭੁੱਖੀ ਮਰ ਰਹੀ ਆ। ਯੂਥ ਸਟੱਡੀ ਤਾਂ ਕਰ ਰਿਹਾ, ਪਰ ਸਟੱਡੀ ਕਰਕੇ ਉਹ ਸਿਕਿਉਰ ਨਹੀਂ ਹੈਗਾ, ਜੌਬ ਮਿਲੂਗੀ ਨਹੀਂ ਮਿਲੂਗੀ ਕੋਈ ਪਤਾ ਨਹੀਂ।
ਉਹਨਾਂ ਨੂੰ ਕੰਮ ਕਰਨ ਲਈ ਭਾਰਤ ਆਉਣਾ ਪੈਂਦਾ ਜਾਂ ਹੋਰ ਕਿਸੇ ਦੇਸ਼ਾਂ ਦਾ ਸਹਾਰਾ ਲੈਣਾ ਪੈਂਦਾ ਉੱਥੇ ਜਾ ਕੇ। ਤੁਹਾਨੂੰ ਵੀ ਪਤਾ ਆਪਣੇ ਦੇਸ਼ 'ਚ ਨੇਪਾਲੀ ਬਹੁਤ ਕੰਮ ਕਰ ਰਹੇ ਨੇ, ਹੈ ਨਾ? ਸੋ ਇਸ ਕਰਕੇ ਉਹ ਕਹਿੰਦੇ ਵੀ ਸਾਨੂੰ ਉੱਧਰ ਜਾਣਾ ਪੈਂਦਾ, ਸਾਨੂੰ ਕੀ ਫਾਇਦਾ? ਹੁਣ ਜਿਹੜੇ ਮੰਤਰੀ ਜਾਂ ਮੰਤਰੀਆਂ ਦੇ ਬੱਚੇ ਜਾਂ ਲੀਡਰ ਬਾਹਰਲੇ ਮੁਲਕਾਂ 'ਚ ਜਾ ਕੇ ਅਯਾਸ਼ੀ ਕਰਦੇ ਆ, ਐਸ਼ ਕਰਦੇ ਆ ਸਰਕਾਰੀ ਪੈਸੇ ਤੇ, ਉਹਨਾਂ ਦੀਆਂ ਵੀਡੀਓਜ਼ ਉਹਨਾਂ ਨੂੰ ਜਿਹੜਾ ਹੈਗਾ ਅੱਗੇ ਲਿਆਉਣਾ ਸ਼ੁਰੂ ਕਰਤਾ ਉਹਨਾਂ ਨੇ, ਯੂਥ ਨੇ ਨੰਗਾ ਕਰਨਾ ਸ਼ੁਰੂ ਕਰਤਾ ਸੋਸ਼ਲ ਮੀਡੀਆ ਦੇ ਜ਼ਰੀਏ। ਹੁਣ ਸਰਕਾਰ ਨੂੰ ਉਹ ਚੁਭਦਾ ਸੀ ਵੀ ਸੋਸ਼ਲ ਮੀਡੀਆ ਦੇ ਜ਼ਰੀਏ ਇਹ ਸਾਡੀਆਂ ਕਰਤੂਤਾਂ ਨੂੰ ਨੰਗਿਆ ਕਰ ਰਹੇ ਆ, ਇਹਨੂੰ ਰੋਕਿਆ ਜਾਵੇ। ਇੱਥੋਂ ਜਿਹੜਾ ਹੈਗਾ ਇਹ ਮਸਲਾ ਭੜਕਿਆ, ਸੋਸ਼ਲ ਮੀਡੀਆ ਦਾ ਸਹਾਰਾ ਲਿਆ। ਨੋ ਡਾਊਟ, ਕੋਈ ਦੋ ਰਾਏ ਨਹੀਂ ਕਿ GenZ ਨੇ ਪਹਿਲਾਂ ਸੋਸ਼ਲ ਮੀਡੀਆ ਬੰਦ ਕਰਨ ਦਾ ਜਿਹੜਾ ਵਿਰੋਧ ਕੀਤਾ, ਪਰ ਦੂਸਰੇ ਦਿਨ ਇਹ ਜਿਹੜਾ ਪ੍ਰੋਟੈਸਟ ਆ, ਇਹ ਐਂਟੀ ਕਰਪਸ਼ਨ ਪ੍ਰੋਟੈਸਟ ਬਣ ਗਿਆ ਸੀ ਜੀ।
ਸਰ, ਤੁਹਾਡੀ ਗੱਲਾਂ ਤੋਂ ਮੈਨੂੰ ਇਦਾਂ ਲੱਗ ਰਿਹਾ ਕਿ ਕਿਤੇ ਨਾ ਕਿਤੇ ਨਾ ਯੂਥ ਦੀ ਆਵਾਜ਼ ਛੁਪਾਉਣ ਲਈ, ਦੱਬਣ ਦੇ ਲਈ ਇਹ ਸਟੈਪ ਚੱਕਿਆ ਗਿਆ, ਕਿਉਂਕਿ ਸੋਸ਼ਲ ਮੀਡੀਆ ਇੱਕ ਇੱਦਾਂ ਦਾ ਜ਼ਰੀਆ ਜਿੱਥੇ ਤੁਸੀਂ ਆਪਣੇ ਵਿਊਜ਼ ਪੇਸ਼ ਕਰ ਸਕਦੇ ਹੋ। ਟੈਲੀਵਿਜ਼ਨ, ਰੇਡੀਓ, ਨਿਊਜ਼ਪੇਪਰ ਤੁਸੀਂ ਆਪਣੀ, ਹੁਣ ਸਰਕਾਰ ਆਪਣੀ ਖਬਰਾਂ ਛਪਵਾ ਰਹੀ ਹੈ, ਪਰ ਤੁਹਾਡਾ ਕੀ ਵਿਚਾਰ ਹੈ ਉਸ ਚੀਜ਼ ਤੇ? ਉਹ ਤੁਹਾਨੂੰ ਫੀਡਬੈਕ ਨਹੀਂ ਮਿਲ ਸਕਦਾ ਉੱਥੇ।
ਬਿਲਕੁਲ। ਹੁਣ ਤੁਸੀਂ ਇਹ ਦੇਖੋ ਨਾ ਵੀ ਹਰ ਦੇਸ਼ ਦੇ ਵਿੱਚ ਕਾਰਪੋਰੇਟਸ ਹਾਵੀ ਹੋ ਰਹੇ ਨੇ, ਹਰ ਮੀਡੀਆ ਦੇ ਉੱਪਰ ਕਾਰਪੋਰੇਟਸ ਹਾਵੀ ਹੋ ਗਏ, ਸਰਕਾਰਾਂ ਹਾਵੀ ਹੋ ਗਈਆਂ। ਆਪਣੇ ਦੇਸ਼ ਦੇ ਵਿੱਚ ਵੀ ਮੀਡੀਆ ਦਾ ਇੱਕ ਵਰਗ ਹੈ ਜਿਹਨੂੰ ਗੋਦੀ ਮੀਡੀਆ ਕਹਿ ਕੇ ਬੁਲਾਇਆ ਜਾਂਦਾ ਹੈ ਨਾ। ਨੋ ਡਾਊਟ ਜਿਹੜਾ ਪੂਰੀ ਆਜ਼ਾਦ ਤਰੀਕੇ ਨਾਲ ਬੇਬਾਕ ਗੱਲ ਕਰਨ ਵਾਲਾ ਜਿਹੜਾ ਮੀਡੀਆ, ਉਹ ਵੀ ਆਪਣੇ ਦੇਸ਼ ਦੇ ਵਿੱਚ ਹੈਗਾ ਗਾ, ਬਹੁਤ ਘੱਟ ਗਿਣਤੀ ਦੇ ਆ। ਪਰ ਹੁਣ ਜਿਹੜਾ ਇਸੇ ਤਰ੍ਹਾਂ ਹੀ Nepal ਦੇ ਵਿੱਚ ਆ, Kathmandu ਪੋਸਟ ਉੱਥੋਂ ਦਾ ਅਖਬਾਰ ਹੈ, ਉਹਨਾਂ ਦਾ ਦਫ਼ਤਰ ਜਲਾ ਦਿੱਤਾ ਗਿਆ। ਇੱਕ ਦੋ ਹੋਰ ਚੈਨਲ ਨੇ, ਉਹਨਾਂ ਦੇ ਦਫ਼ਤਰ ਜਲਾ ਦਿੱਤੇ ਗਏ, ਹੈ ਨਾ, ਬਹੁਤ ਵੱਡੇ ਪੱਧਰ ਤੇ। ਪਰ ਹੁਣ ਜਦੋਂ ਲੋਕਾਂ ਦਾ ਵਿਸ਼ਵਾਸ ਉੱਠ ਜੇ, ਪਹਿਲਾਂ ਤਾਂ ਜਿਹੜਾ ਹੈਗਾ ਜਦੋਂ ਸਰਕਾਰ ਤੋਂ ਉੱਠ ਜੇ, ਸਰਕਾਰ ਤੋਂ ਬਾਅਦ ਬਿਊਰੋਕ੍ਰੇਸੀ ਤੋਂ ਉੱਠ ਜੇ, ਉਸ ਤੋਂ ਬਾਅਦ ਤੀਜੇ ਨੰਬਰ ਤੇ ਮੀਡੀਆ ਆਉਂਦਾ। ਹੁਣ ਉਹਨਾਂ ਨੂੰ ਇਹ ਜਿਹੜੇ ਹੈਗੇ ਇਸ ਤਰੀਕੇ ਨਾਲ ਕਿਉਂ ਕਰਨਾ ਪਿਆ? ਕੋਈ ਵੀ ਬੰਦਾ ਨਹੀਂ ਚਾਹੁੰਦਾ ਹੁੰਦਾ ਕਿ ਅਸੀਂ ਆਪਦੇ ਦੇਸ਼ ਦੀ ਸੁਪਰੀਮ ਕੋਰਟ ਨੂੰ ਅੱਗ ਲਾ ਦਈਏ, ਕੋਈ ਨਹੀਂ ਚਾਹੁੰਦਾ ਹੁੰਦਾ ਅਸੀਂ ਰਾਸ਼ਟਰਪਤੀ ਭਵਨ ਸਾੜ ਦਈਏ, ਹੈ ਨਾ? ਪਰ ਉਹਨਾਂ ਨੂੰ ਕਿਤੇ ਨਾ ਕਿਤੇ ਉਸ ਤਰ੍ਹਾਂ ਦਾ ਮਜਬੂਰ ਕੀਤਾ ਜਾਂਦਾ, ਇੱਕ ਨੈਰੇਟਿਵ ਸਿਰਜਿਆ ਜਾਂਦਾ ਪਹਿਲਾਂ ਉਹਨਾਂ ਦੇ ਕੋਲੇ। ਸੋ ਇਹੀ ਚੀਜ਼ਾਂ ਜਿਹੜੀਆਂ Nepal ਦੇ ਵਿੱਚ ਹੋਈਆਂ। ਹੁਣ ਇਸ ਤੋਂ ਬਾਅਦ ਜਿਹੜਾ ਅਗਲਾ ਪ੍ਰਤੀਕਰਮ ਆ ਰਿਹਾ, ਬਹੁਤ ਸਾਰੇ ਲੋਕ ਟਿੱਪਣੀਆਂ ਕਰ ਰਹੇ ਨੇ ਵੀ ਜਿਵੇਂ ਮੈਂ ਆਪਣੀ ਮੀਡੀਆ ਨੂੰ ਦੇਖ ਰਿਹਾ ਸੀ, ਭਾਰਤੀ ਮੀਡੀਆ ਨੂੰ, ਪੰਜਾਬੀ ਲੋਕਾਂ ਨੂੰ ਵੇਖ ਰਿਹਾ ਸੀ, ਉਹ ਕਹਿੰਦੇ ਸੀ ਕਿ ਅਗਲਾ ਨੰਬਰ ਭਾਰਤ ਦਾ। ਹਾਲਾਂਕਿ ਆਪਾਂ ਇਸ ਗੱਲਬਾਤ ਦੇ ਵਿੱਚ ਆਪਾਂ ਜਨਰਲ ਗੱਲ ਕਰ ਰਹੇ ਹਾਂ ਕਿ ਆਪਾਂ ਕਿਸੇ ਤੇ ਕਮੈਂਟ ਨਹੀਂ ਕਰ ਰਹੇ, ਆਪਾਂ ਆਪਣੇ ਭਾਰਤ ਦੇ ਉੱਪਰ। ਪਰ ਨੋ ਡਾਊਟ ਕਰਪਸ਼ਨ ਤਾਂ ਹਰ ਦੇਸ਼ ਦੇ ਵਿੱਚ ਹੈ। ਹੋਰ ਵੇਖੋ, ਇਸੇ ਦੇ ਚੱਲਦਿਆਂ ਕੱਲ ਹਲਕਾ ਜਿਹਾ ਠੰਡਾ ਪਿਆ Nepal ਵਾਲਾ ਕੰਮ ਤੇ ਕੱਲ ਫਰਾਂਸ ਦੇ ਵਿੱਚ ਵੀ ਜਿਹੜਾ ਹੈਗਾ ਭੀੜ ਭੜਕੀ ਆ। ਫਰਾਂਸ ਦੇ ਵਿੱਚ ਉੱਥੋਂ ਦੀ ਸਰਕਾਰ ਨੇ ਕੁਝ ਨੀਤੀਆਂ ਇਹੋ ਜਿਹੀਆਂ ਬਣਾਈਆਂ ਜਿਹੜੀਆਂ ਆਮ ਲੋਕਾਂ ਦੇ ਹੱਕ ਦੇ ਵਿੱਚ ਨਹੀਂ ਸਨ, ਤਾਂ ਫਰਾਂਸ ਦੇ ਲੋਕਾਂ ਨੇ ਉੱਥੇ ਵਿਰੋਧ ਕਰਤਾ। ਫਰਾਂਸ ਦੇ ਵਿੱਚ ਵੱਡੇ ਪੱਧਰ ਤੇ ਜਿਹੜੀਆਂ ਹੈਗੀਆਂ ਅੱਗਾਂ ਲਾਈਆਂ ਗਈਆਂ, ਫਰਾਂਸ ਦੇ ਵਿੱਚ ਭੰਨ ਤੋੜ ਕੀਤੀ ਗਈ, ਪੁਲਿਸ ਦੇ ਉੱਪਰ ਹਮਲਾ ਕੀਤਾ ਗਿਆ।
ਸੋ ਸਾਡੇ ਲੋਕਾਂ ਨੂੰ ਇਹ ਸਮਝ ਲੈਣਾ ਚਾਹੀਦਾ, ਚਾਹੇ ਕਿਸੇ ਵੀ ਦੇਸ਼ ਦੀ ਜਨਤਾ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਸਰਕਾਰ ਕਦੇ ਵੀ ਲੋਕ ਪੱਖੀ ਨਹੀਂ ਹੁੰਦੀ। ਉਹਨਾਂ ਦੀਆਂ ਨੀਤੀਆਂ ਹਮੇਸ਼ਾ ਲੋਕ ਵਿਰੋਧੀ ਹੁੰਦੀਆਂ। ਕੁਝ ਨੀਤੀਆਂ ਹੁੰਦੀਆਂ ਜਿਹੜੀਆਂ ਉਹਨਾਂ ਨੂੰ ਭਰਮਾਉਣ ਲਈ ਹੁੰਦੀਆਂ ਨੇ, ਬਿਲਕੁਲ।
ਕਿਤੇ ਨਾ ਕਿਤੇ ਫਾਇਦਾ ਦੇ ਜਾਂਦੀਆਂ।
ਉਸ ਤੋਂ ਬਾਅਦ ਜਦੋਂ ਦੇਸ਼ ਦਿਵਾਲੀਆ ਹੋ ਜਾਂਦਾ, ਫਿਰ ਮੰਤਰੀਆਂ ਨੇ ਤਾਂ ਭੱਜਣਾ ਹੀ ਹੁੰਦਾ। ਸੋ ਇਹਦੇ ਪਿੱਛੇ ਕਾਰਨ ਕੀ ਨੇ, ਇਹਨਾਂ ਨੂੰ ਘੋਖਣ ਦੀ ਬਹੁਤ ਵੱਡੇ ਪੱਧਰ ਤੇ ਲੋੜ ਆ।
ਜੀ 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 ਸਰ, ਬਿਲਕੁਲ ਸਹੀ ਗੱਲ ਹੈ। ਜਿੱਦਾਂ ਆਪਾਂ ਇਸ ਚੀਜ਼ ਬਾਰੇ ਵੀ, ਇਸ ਚੀਜ਼ ਨੂੰ ਨਾ ਉਹਦੇ ਨਾਲ ਰਿਲੇਟ ਕਰ ਸਕਦੇ ਕਿ ਜਦੋਂ ਅੰਗਰੇਜ਼ ਆਏ ਸੀ, ਉਹਨਾਂ ਨੇ ਮੀਡੀਆ ਕੰਟਰੋਲ ਕੀਤਾ ਸੀ। ਕਿਉਂ? ਕਿਉਂਕਿ ਉਹ ਆਵਾਜ਼ ਬਣਦੀ ਹੈ। ਤੁਹਾਡੀ ਆਵਾਜ਼ ਹੈ, ਸਰਕਾਰ ਦੀ ਆਵਾਜ਼ ਹੈ, ਬਟ ਜੇ ਤੁਸੀਂ ਮੀਡੀਆ ਨੂੰ ਹੀ ਬੰਦ ਕਰ ਦੋਗੇ ਤੇ ਲੋਕ ਕਿੱਦਾਂ ਬੋਲਣਗੇ? ਬਟ ਹੁਣ ਇੱਥੇ ਇੱਕ ਮੇਰਾ ਸਵਾਲ ਇਹ ਵੀ ਆਉਂਦਾ ਕਿ ਹੁਣ ਆਪਾਂ ਕਰਪਸ਼ਨ ਦੀ ਗੱਲ ਕਰ ਰਹੇ ਹਾਂ, ਤੇ ਕਿਹੜਾ ਕਰਪਸ਼ਨ ਜਿਹੜਾ Nepal 'ਚ ਇੱਦਾਂ ਦਾ ਜ਼ਿਆਦਾ ਚੱਲ ਰਿਹਾ ਸੀ ਜਾਂ ਜਿੱਤੋਂ ਯੂਥ ਜੋ ਹੈ ਜ਼ਿਆਦਾ ਭੜਕ ਗਿਆ, ਕੀ ਚੀਜ਼ ਇੱਦਾਂ ਦੀ ਸੀ?
ਕਰਪਸ਼ਨ ਉੱਥੇ ਜਿਹੜਾ ਹੈਗਾ ਸਭ ਤੋਂ ਵੱਡਾ ਜਿਹੜਾ ਹੈਗਾ ਦੇਸ਼ ਦੇ ਵਿੱਚ ਇਹ ਆ ਕਿ ਉੱਥੋਂ ਦੇ ਜਿਹੜੇ ਮਿਨਿਸਟਰ ਨੇ ਜਾਂ ਉੱਥੋਂ ਦੇ ਜਿਹੜੇ ਲੀਡਰ ਨੇ, ਉਹ ਵੱਡੇ ਪੱਧਰ ਤੇ ਪੈਸਾ ਹੁਣ ਦੇਸ਼ ਦੇ ਵਿੱਚ ਇਨਵੈਸਟ ਨਹੀਂ ਕਰ ਰਹੇ। ਦੇਸ਼ ਦੇ ਵਿੱਚ ਉਸ ਤਰ੍ਹਾਂ ਨੂੰ ਦੇਸ਼ ਨੂੰ ਡਿਵੈਲਪ ਕਰਨ ਵਾਸਤੇ ਨਹੀਂ ਲਾ ਰਹੇ, ਕਿਉਂਕਿ Nepal ਇੱਕ ਇਹੋ ਜਿਹੇ ਖੇਤਰ ਦੇ ਵਿੱਚ ਵਸਿਆ ਹੋਇਆ ਦੇਸ਼ ਆ ਜਿਹਦੇ ਇੱਕ ਪਾਸੇ ਚਾਈਨਾ ਲੱਗਦਾ, ਚਾਈਨਾ ਨਾਲ ਬਾਰਡਰ ਹੈ, ਪਾਕਿਸਤਾਨ ਨਾਲ ਵੀ ਹਲਕਾ ਜਿਹਾ ਲੱਗਦਾ, ਭਾਰਤ ਨਾਲ ਵੀ ਲੱਗਦਾ, ਭੂਟਾਨ ਨਾਲ ਵੀ ਲੱਗਦਾ, ਸਾਰਾ ਹਿਮਾਲਿਆ ਤਿੱਬਤ ਦਾ ਏਰੀਆ ਉਹ। ਡਿਵੈਲਪਮੈਂਟ ਬਹੁਤ ਉੱਥੇ ਜਿਹੜੀ ਹੈਗੀ ਆ ਜ਼ਰੂਰਤ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਹੁਣ ਆਪਾਂ ਨੂੰ ਵੀ ਪਤਾ, ਆਪਣੇ ਦੇਸ਼ ਦੇ ਵਿੱਚ ਵੀ ਦੇਖੀਏ, ਅੱਜ ਤੋਂ 15 ਸਾਲ 13 ਸਾਲ ਪਿੱਛੇ ਚੱਲੀਏ ਤਾਂ ਇੱਕ ਨੈਰੇਟਿਵ ਸਿਰਜਿਆ ਗਿਆ ਸੀ, ਕਾਲਾ ਧਨ ਵਾਪਸ ਲਾਏਂਗੇ। ਪਤਾ ਨਹੀਂ ਕਾਲਾ ਧਨ ਵਾਪਸ ਆਇਆ ਕਿ ਨਹੀਂ ਆਇਆ।
ਆਪਣੇ ਚਿੱਟੇ ਨੂੰ ਕਾਲਾ ਕੀਤਾ।
ਤੇ ਉਹਨਾਂ ਨੇ ਆਪਦੇ ਕਾਲੇ ਧਨ ਨੂੰ ਚਿੱਟਾ ਕਰ ਲਿਆ। ਠੀਕ ਹੈ ਨਾ? ਇੱਕ ਬਾਬਾ ਬੜਾ ਟੈਲੀਵਿਜ਼ਨ ਤੇ ਆ ਕੇ ਉਹ ਪ੍ਰਚਾਰ ਕਰਦਾ ਹੁੰਦਾ ਸੀ, ਨਾਂ ਵੀ ਲੈ ਦਿੰਦੇ ਆ, ਰਾਮਦੇਵ। ਠੀਕ ਹੈ ਨਾ? ਉਹਨੇ ਯੋਗਾ ਦੀ ਆੜ ਦੇ ਵਿੱਚ ਹੀ ਇੰਨਾ ਪ੍ਰਚਾਰ ਕੀਤਾ ਵੀ ਕਾਲਾ ਧਨ ਵਾਪਸ ਆਊਗਾ, ਆਹ ਸਰਕਾਰ ਚੇਂਜ ਕਰ ਦਿਓ, ਆਹ ਲੈ ਆਓ, ਹਨਾ?
ਉਹਨਾਂ ਨੇ ਉਸੇ ਚੱਕਰ 'ਚ ਆਪਣੀ ਕੰਪਨੀ ਖੜੀ
ਉਹਨਾਂ ਨੇ ਆਪਣੀ ਕੰਪਨੀ ਖੜੀ ਕਰ ਲਈ। ਤੇ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਉੱਥੇ ਸੀ, ਉੱਥੇ ਬਹੁਤ ਵੱਡੇ ਪੱਧਰ ਤੇ ਕਾਲਾ ਧਨ ਆ ਜਿਹੜਾ ਸਵਿਸ ਬੈਂਕਾਂ ਦੇ ਵਿੱਚ ਦਾਖਲ ਕੀਤਾ, ਸਵਿਸ ਬੈਂਕਾਂ ਦੇ ਵਿੱਚ ਉਹਨਾਂ ਨੇ ਆਪਦਾ ਜਮ੍ਹਾਂ ਕਰਤਾ ਆ। ਹੁਣ ਜੇ ਉਹ ਭੱਜ ਵੀ ਗਏ ਨੇ ਤੇ ਉਹਨਾਂ ਲਈ ਕੋਈ ਵੱਡਾ ਉਹ ਨਹੀਂ ਹੈ, ਪਰ ਕਿਤੇ ਨਾ ਕਿਤੇ ਇਹਦੇ ਪਿੱਛੇ ਕਾਰਨ ਇਹੀ ਆ। ਦੂਸਰਾ ਇਹ ਵੀ ਦੇਖਣਾ ਹੋਊਗਾ ਵੀ ਉੱਥੇ CPI ਦੀ ਸਰਕਾਰ ਸੀ, ਕਮਿਊਨਿਸਟਾਂ ਦੀ ਸਰਕਾਰ ਸੀ। ਇਹ ਵੀ ਇੱਕ ਜਿਹੜਾ ਹੈਗਾ ਧਿਆਨ ਰੱਖਣ ਦੀ ਲੋੜ ਆ। ਦੂਸਰੀ ਗੱਲ ਜਿਹੜੀ ਮੈਂ ਇੱਥੇ ਹੋਰ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ, ਉਹ ਇਹ ਆ ਕਿ ਉੱਥੋਂ ਦਾ ਜਿਹੜਾ ਇਹ ਪ੍ਰਧਾਨ ਮੰਤਰੀ ਸੀ KP ਓਲੀ, ਉਹਨੇ ਥੋੜਾ ਸੰਵਿਧਾਨ ਚੇਂਜ ਕਰਨਾ ਸ਼ੁਰੂ ਕਰਤਾ ਸੀ। ਸੰਵਿਧਾਨ, Nepal ਦੇ ਸੰਵਿਧਾਨ ਦੇ ਵਿੱਚ ਇਹ ਸੀ ਕਿ ਤੁਸੀਂ ਜੇਕਰ 70 ਸਾਲ ਦੇ ਹੋ ਗਏ ਹੋ ਤਾਂ ਉਸ ਤੋਂ ਬਾਅਦ ਤੁਸੀਂ ਸਿਆਸਤ ਤੋਂ ਸੰਨਿਆਸ ਲੈ ਲਓ, ਫਿਰ ਤੁਸੀਂ PM, ਰਾਸ਼ਟਰਪਤੀ ਕੁਝ ਨਹੀਂ ਬਣ ਸਕਦੇ। ਤੇ ਸੈਕੰਡ ਇਹ ਸੀ ਕਿ ਜਿਹੜੇ ਯੂਥ ਦੇ ਕੁਝ ਉਮਰ ਦੇ ਰੱਖੇ ਸੀਗੇ ਉਹਨਾਂ ਨੇ ਡੈਜਿਗਨੇਸ਼ਨ ਵੀ ਇੰਨੀ ਉਮਰ ਤੱਕ ਆ ਬਣਨਾ, ਉਹ ਵੀ ਲਿਮਟ ਕਰਤੇ ਸੀ। ਪੋਲੀਟੀਕਲ ਪਾਰਟੀਆਂ ਦੇ ਆਪਣੀ ਸਟੂਡੈਂਟ ਵਿੰਗ ਹੁੰਦੇ ਨੇ, ਸਟੂਡੈਂਟ ਵਿੰਗਾਂ ਦੀ ਉਹਨਾਂ ਨੇ ਪ੍ਰਧਾਨ ਬਣਨ ਦੀ ਜਿਹੜੀ ਉਮਰ ਆ ਉਹ 32 ਕਰਤੀ ਸੀ। 32 ਸਾਲ ਤੋਂ ਬਾਅਦ ਕੋਈ ਸਟੂਡੈਂਟ ਵਿੰਗ ਦਾ ਪ੍ਰਧਾਨ ਨਹੀਂ ਬਣ ਸਕਦਾ। ਜਿਹੜਾ ਪੋਲੀਟੀਕਲ ਪਾਰਟੀਆਂ ਦਾ ਯੂਥ ਵਿੰਗ ਹੁੰਦਾ, ਉਹਦਾ ਜੇ ਤੁਸੀਂ ਪ੍ਰਧਾਨ ਲੱਗਣਾ ਹੈ ਤਾਂ 40 ਸਾਲ ਤੱਕ ਹੀ ਲੱਗ ਸਕਦੇ ਹੋ, ਉਸ ਤੋਂ ਉੱਪਰ ਨਹੀਂ। ਤਾਂ ਇਸੇ ਤਰ੍ਹਾਂ ਹੀ ਇੱਕ ਉੱਥੋਂ ਦੇ ਹੋਰ ਮੈਡਮ ਨੇ, ਉਹ ਰਾਜਨੀਤੀ ਚ ਆਉਣਾ ਚਾਹੁੰਦੇ ਸੀ, ਪਰ ਉਹ ਪਹਿਲਾਂ ਰਾਸ਼ਟਰਪਤੀ ਰਹੇ ਹੋਏ ਨੇ Nepal ਦੇ। ਪਰ ਕੇਪੀ ਓਲੀ ਨੇ ਸੰਵਿਧਾਨ ਦੇ ਵਿੱਚ ਇਹ ਚੇਂਜ ਕਰਕੇ ਵੀ ਜਿਹੜਾ ਬੰਦਾ ਇੱਕ ਵਾਰੀ ਰਾਸ਼ਟਰਪਤੀ ਬਣ ਗਿਆ, ਉਹ ਮੁੜ ਕੇ ਰਾਜਨੀਤੀ 'ਚ ਨਹੀਂ ਆ ਸਕਦਾ ਔਰ ਉਸ ਤੋਂ ਬਾਅਦ ਉਹ ਆਪਦਾ ਸੰਨਿਆਸ ਲੈ ਲੇ, ਸਾਈਡ ਤੇ ਹੋ ਜਾਓ, ਪ੍ਰਧਾਨ ਮੰਤਰੀ ਨਹੀਂ ਬਣ ਸਕਦਾ। ਹੁਣ ਕਿਉਂਕਿ ਕੇਪੀ ਓਲੀ ਨੂੰ ਪਤਾ ਸੀ ਵੀ ਮੇਰੀ ਸਰਕਾਰ ਜਾ ਸਕਦੀ ਆ, ਅੱਗੇ ਕਾਂਗਰਸ ਦੇ ਚਾਂਸ ਸੀਗੇ, ਨੋ ਡਾਊਟ ਆਪੋਜੀਸ਼ਨ ਦੇ ਵਿੱਚ ਆ, ਤਾਂ ਉੱਥੇ ਸ਼ੇਰ ਬਹਾਦਰ ਜਿਹਦੀ ਖੁਦ ਦੀ ਉਮਰ 80 ਸਾਲ ਆ, ਉਹ ਹੁਣ ਰਾਜਨੀਤੀ ਪ੍ਰਧਾਨ ਮੰਤਰੀ ਦੀ ਤਿਆਰੀ ਕਰ ਰਿਹਾ ਸੀ। ਹੁਣ ਯੂਥ ਕਹਿੰਦਾ ਵੀ ਤੁਸੀਂ ਬਾਰੀ ਬੰਨ੍ਹ ਰੱਖੀ ਆ, ਇੱਕ ਜਣਾ 70 ਸਾਲ ਦਾ, ਇੱਕ ਜਣਾ 80 ਸਾਲ ਦਾ, ਤੁਸੀਂ ਬਾਰ-ਬਾਰ ਸੱਤਾ ਤੇ ਕਾਬਜ ਹੋ ਰਹੇ ਹੋ, ਯੂਥ ਨੂੰ ਕਦੋਂ ਮੌਕਾ ਮਿਲੂਗਾ? ਯੂਥ ਜਿਹੜੇ ਹੈਗੇ ਤੁਹਾਡੀਆਂ ਨੀਤੀਆਂ ਤੋਂ ਅੱਕ ਚੁੱਕਿਆ। ਸੋ ਉਹਨਾਂ ਨੇ ਜਿਹੜਾ ਟਾਈਮ ਟੂ ਟਾਈਮ ਸੰਵਿਧਾਨ ਚੇਂਜ ਕਰਨਾ ਕਰਤਾ ਸੀ, ਇਹਦੇ ਕਰਕੇ ਜਿਹੜਾ ਹੈਗਾ ਯੂਥ ਸਭ ਤੋਂ ਵੱਡਾ ਜਿਹੜਾ ਹੈਗਾ ਭੜਕਿਆ ਹੈਗਾ। ਇਹ ਵੱਡੀ ਗੱਲ ਆ।
ਇਹ 'ਚ ਇਹ ਵੀ ਆਂਦਾ ਨਾ ਕਿ ਜਨਰੇਸ਼ਨ ਗੈਪ ਬਹੁਤ ਹੋ ਗਿਆ, ਉਹਨਾਂ ਦੇ ਥਾਟਸ ਕੁਝ ਹੋਰ ਹੈ ਚੀਜ਼ ਨੂੰ ਲੈ ਕੇ, ਇਹਨਾਂ ਦੇ ਕੁਝ ਹੋਰ ਨੇ। ਜੇ ਯੂਥ ਆਏਗਾ ਅੱਗੇ, ਉਹ ਆਪਣੇ ਉਸ ਅਕੋਰਡਿੰਗ ਆਪਣੀ ਜਨਰੇਸ਼ਨ ਨੂੰ ਸੰਭਾਲ ਸਕਦੇ ਨੇ।
ਨੋ ਡਾਊਟ ਯੂਥ ਦਾ ਹੁਣ ਦੇਖੋ, ਜਿਹੜੀ GenZ generation ਆ, ਨਵੀਂ ਜਨਰੇਸ਼ਨ ਆ, ਨਵੇਂ ਥਾਟਸ ਨੇ, ਬਹੁਤ ਕੁਝ ਨਵਾਂ ਸੋਚ ਰਹੇ ਆ, ਹਨਾ। ਚਲੋ ਆਪਾਂ Nepal ਦੇ ਨਹੀਂ, ਆਪਾਂ ਆਪਣੇ ਇੰਡੀਆ ਦੇ ਸੰਦਰਭ 'ਚ ਵੀ ਗੱਲ ਕਰੀਏ। ਹੁਣ ਤੁਸੀਂ ਵੀ ਟੀਚਰ ਹੋ, ਤੁਸੀਂ ਸਟੂਡੈਂਟਾਂ ਨੂੰ ਨਵੇਂ ਨਵੇਂ ਥਾਟਸ ਸੁਣਦੇ ਹੋਵੋਗੇ ਉਹਨਾਂ ਤੋਂ ਵੀ ਕੀ ਕਰਨਾ ਚਾਹੀਦਾ, ਹਨਾ। ਪਰ ਜਦੋਂ ਅਸੀਂ ਉਹ ਚੀਜ਼ਾਂ ਇੰਪਲੀਮੈਂਟ ਕਰਨ ਵੱਲ ਤੁਰਦੇ ਹਾਂ ਤਾਂ ਨੋ ਡਾਊਟ ਸਾਡੇ ਮੂਹਰੇ ਸਾਡੇ ਦੇਸ਼ ਦੀਆਂ ਨੀਤੀਆਂ ਹੁੰਦੀਆਂ, ਤੁਸੀਂ ਆਹ ਨਹੀਂ ਕਰ ਸਕਦੇ, ਉਹ ਨਹੀਂ ਕਰ ਸਕਦੇ। ਤਾਂ 24-25 ਸਾਲ ਤੋਂ ਬਾਅਦ ਜਾ ਕੇ ਇੱਕ ਨੌਜਵਾਨ ਫਰਸਟ੍ਰੇਟ ਹੋ ਜਾਂਦਾ, ਫੈਡ ਅਪ ਹੋ ਜਾਂਦਾ ਵੀ ਯਾਰ ਮੈਂ ਪੜ੍ਹ ਵੀ ਲਿਆ, ਮੈਨੂੰ ਕਿਤੇ ਨੌਕਰੀ ਵੀ ਨਹੀਂ ਮਿਲੀ, ਮੈਂ ਕੁਝ ਕਰ ਵੀ ਨਹੀਂ ਸਕਦਾ ਦੇਸ਼ ਲਈ। ਆਪਣੇ ਦੇਸ਼ ਦੇ ਵਿੱਚ ਬ੍ਰੇਨ ਡਰੇਨ ਕਿਉਂ ਹੋਇਆ? ਆਪਣਾ ਨੌਜਵਾਨ ਵਿਦੇਸ਼ਾਂ ਵੱਲ ਕਿਉਂ ਭੱਜਿਆ? ਇਸੇ ਕਰਕੇ ਤਾਂ ਭੱਜਿਆ ਨਾ, ਨੀਤੀਆਂ ਮਾੜੀਆਂ ਸੀ। ਕਿੰਨੇ ਸਾਰੇ ਨੌਜਵਾਨ ਤੁਸੀਂ ਦੇਖੋ ਸੜਕਾਂ ਤੇ ਬੈਠੇ ਆ, ਨੌਕਰੀਆਂ ਨਹੀਂ ਮਿਲ ਰਹੀਆਂ। ਜੇ ਨੌਕਰੀਆਂ ਮਿਲ ਗਈਆਂ ਤਾਂ ਉਹਨਾਂ ਨੂੰ ਪੱਕੇ ਨਹੀਂ ਕਰ ਰਹੇ, ਪੱਕੇ ਨਹੀਂ ਕਰ ਰਹੇ ਤਾਂ ਤਨਖਾਹਾਂ ਨਹੀਂ ਮਿਲ ਰਹੀਆਂ। ਇਸੇ ਕਰਕੇ ਤਾਂ 10-10 ਸਾਲਾਂ ਤੋਂ ਸੜਕਾਂ ਤੇ ਬੈਠੇ ਨੇ। ਇਹਨਾਂ ਚੀਜ਼ਾਂ ਤੋਂ ਅੱਕਿਆਂ ਬਹੁਤ ਸਾਰੇ ਲੋਕ ਓਵਰੇਜ ਹੋ ਜਾਂਦੇ ਨੇ। ਉਹ ਰੋਟੀ, ਕੱਪੜਾ, ਮਕਾਨ, ਘਰ ਹਰ ਇੱਕ ਨੇ ਚਲਾਉਣਾ ਆ। ਅਗਲਾ ਕਹਿੰਦਾ ਯਾਰ 60, 70, 65 ਸਾਲ ਪਤਾ ਨਹੀਂ ਉਮਰ ਹੈਗੀ ਆ ਕਿ ਨਹੀਂ ਹੈਗੀ, ਇਹ ਧਰਨਿਆਂ ਚ ਲੰਘ ਜਾਣੀ ਆ, ਆਪਾਂ ਸਾਈਡ ਤੇ ਹੋ ਜਾਓ, ਦੇਸ਼ ਨੇ ਏਦਾਂ ਹੀ ਰਹਿਣਾ। ਅਗਲਾ ਕਹਿੰਦਾ ਚਲੋ ਆਪਾਂ ਕਿਸੇ ਹੋਰ ਪਾਸੇ ਮਾਈਗ੍ਰੇਟ ਹੋ ਜਾਓ, ਹੈ ਨਾ। ਸੋ ਇਸੇ ਕਰਕੇ ਹੁਣ ਇਹਦਾ Nepal ਦੇ ਵਿੱਚ ਜੋ ਹੋਇਆ, ਇਹਦਾ ਥੋੜਾ ਜਿਹਾ ਪ੍ਰਭਾਵ ਮੈਂ ਦੋ ਸਟੇਟਾਂ 'ਚ ਆਪਣੀ ਇੰਡੀਆ 'ਚ ਕੱਲ ਵੇਖਿਆ। ਇੱਕ ਤਾਂ ਅਸਾਮ ਦੇ ਵਿੱਚ।
ਕਿਸੇ ਮੀਡੀਆ ਨੇ ਕਵਰ ਨਹੀਂ ਕੀਤਾ। ਸੋਸ਼ਲ ਮੀਡੀਆ ਤੇ ਕੁਝ ਜ਼ਰੂਰ ਦੇਖਣ ਨੂੰ ਮਿਲੀਆਂ ਵੀਡੀਓਜ਼, ਐਕਸ ਤੇ ਮਿਲੀਆਂ ਨੇ। ਇੱਕ ਅੱਜ ਬਿਹਾਰ ਦੇ, ਕੱਲ ਬਿਹਾਰ ਦੇ ਵਿੱਚ, ਅਸਾਮ ਦੇ ਵਿੱਚ ਇੱਕ ਮੋਰਨ ਨਾਂ ਦਾ ਟ੍ਰਾਈਬਲ ਇੱਕ ਹੈ, ਕਮਿਊਨਿਟੀ ਹੈ ਟ੍ਰਾਈਬਲ, ਉਹ ਅਸਾਮ ਦੇ ਉੱਥੇ ਇੱਕ ਟ੍ਰਾਈਬਲ ਏਰੀਆ ਦੇ ਵਿੱਚ ਰਹਿੰਦੇ ਨੇ ਤੇ ਉਹਨਾਂ ਦੇ ਬਹੁਤ ਸਾਰੇ ਰਾਈਟਸ ਨੇ ਜਿਹੜੇ ਟ੍ਰਾਈਬਲਸ ਨੂੰ ਲੈ ਕੇ ਨੇ। ਤਾਂ ਉੱਥੋਂ ਦੀ ਜਿਹੜੀ ਹੈਗੀ ਆ ਬੀਜੇਪੀ ਸਰਕਾਰ ਹੈ ਅਸਾਮ ਦੇ ਵਿੱਚ, ਤਾਂ ਉਹਨਾਂ ਨੇ ਉਹ ਖਤਮ ਕਰਤੇ ਨੇ। ਉਹ ਕਹਿੰਦੇ ਵੀ ਸਾਡੇ ਜਿਹੜੇ ਟ੍ਰਾਈਬਲ ਕਬੀਲੇ ਦੇ ਸਾਡੇ ਅਧਿਕਾਰ ਨੇ, ਇਹ ਸਾਨੂੰ ਵਾਪਸ ਦਿਓ। ਸੰਵਿਧਾਨ ਦੇ ਵਿੱਚ ਇਹਨਾਂ ਨੂੰ ਜਿਹੜੀ ਤੁਸੀਂ ਸੋਧ ਕੀਤੀ ਆ, ਹਟਾਏ ਆ, ਇਹਨਾਂ ਨੂੰ ਵਾਪਸ ਜਿਹੜਾ ਹੈਗਾ ਇਹਦੇ ਵਿੱਚ ਉਹ ਕਰੋ। ਉੱਥੋਂ ਦਾ ਜਿਹੜਾ ਮੋਰਨ ਸਟੂਡੈਂਟ ਯੂਨੀਅਨ ਹੈ ਟ੍ਰਾਈਬਲ ਸਟੂਡੈਂਟਸ ਦੀ, ਉਹਨਾਂ ਨੇ ਇੱਕ ਕਾਲ ਦਿੱਤੀ ਔਰ ਇੱਕ ਕਾਲ ਦੇ ਉੱਪਰ 2-4 ਘੰਟਿਆਂ ਦੇ ਵਿੱਚ 20,000 ਪਲੱਸ ਜਿਹੜੇ ਲੋਕ ਨੇ ਉੱਥੇ ਰਾਤ ਨੂੰ ਮਸ਼ਾਲਾਂ ਲੈ ਕੇ ਪਹੁੰਚ ਗਏ। ਰਾਤ ਨੂੰ, ਸ਼ਾਮ ਨੂੰ ਇਹ ਜਿਹੜਾ ਪ੍ਰੋਟੈਸਟ ਕੀਤਾ ਸੀ। ਕਿਸੇ ਮੀਡੀਆ ਨੇ ਕਵਰ ਨਹੀਂ ਕੀਤਾ। ਨੋ ਡਾਊਟ ਮੋਦੀ ਮੀਡੀਆ ਇਹਨੂੰ, ਗੋਦੀ ਮੀਡੀਆ ਨਹੀਂ ਕਵਰ ਕਰੇਗਾ। ਸੈਕੰਡ, ਬਿਹਾਰ ਦੇ ਵਿੱਚ 13,000 ਕੁਛ ਕਰਮਚਾਰੀ ਸਨ, ਉਹਨਾਂ ਕਰਮਚਾਰੀਆਂ ਨੂੰ ਹਟਾਤਾ। ਉਹ ਆਰਜ਼ੀ ਤੌਰ ਤੇ ਰੱਖੇ ਹੋਏ ਸੀ ਔਰ ਕਿਉਂਕਿ ਹੁਣ ਬਿਹਾਰ ਦੇ ਵਿੱਚ ਇਲੈਕਸ਼ਨ ਆ ਤਾਂ ਉਹਨਾਂ ਨੂੰ ਹਟਾਤਾ ਉੱਥੋਂ। ਔਰ ਉਹ ਪਿਛਲੇ 26 ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਆ, ਕੋਈ ਉਹਨਾਂ ਦੀ ਸਾਰ ਨਹੀਂ ਲੈਣ ਆਇਆ, ਕੋਈ ਉਹਨਾਂ ਨੂੰ ਪੁੱਛਣ ਨਹੀਂ ਆਇਆ। ਤੇ ਹੁਣ ਹਾਰ ਕੇ ਉਹਨਾਂ ਨੇ ਕੱਲ ਜਿਹੜਾ ਉੱਥੇ ਪ੍ਰੋਟੈਸਟ ਕੀਤਾ। ਜਦੋਂ ਪ੍ਰੋਟੈਸਟ ਕੀਤਾ ਤਾਂ ਉਹਨਾਂ ਤੇ ਲਾਠੀ ਚਾਰਜ ਹੋ ਗਿਆ। ਹੁਣ ਜੋ ਲਾਠੀ ਚਾਰਜ ਹੋ ਗਿਆ, ਉਹ ਕਿਸੇ ਮੀਡੀਆ ਨੇ ਕਵਰ ਨਹੀਂ ਕੀਤਾ। ਹਲਕਾ ਫੁਲਕਾ ਐਕਸ ਤੇ ਆਇਆ, ਸੋਸ਼ਲ ਮੀਡੀਆ ਤੇ ਆਇਆ। ਸੋ ਇਹੀ ਗੱਲਾਂ ਹੁੰਦੀਆਂ ਨੇ ਵੀ ਦੇਸ਼ ਦੇ ਵਿੱਚ ਹੋ ਕੀ ਰਿਹਾ, ਤੁਸੀਂ ਉਹਨੂੰ ਦਿਖਾ ਕਿਉਂ ਨਹੀਂ ਰਹੇ? ਹੋਰ ਵੇਖੋ ਮੀਡੀਆ ਦਾ ਪੱਖ, ਆਪਾਂ ਵੀ ਮੀਡੀਆ ਨਾਲ ਜੁੜੇ ਹੋਏ ਆ। Nepal ਦੇ ਵਿੱਚ ਸਰਕਾਰ ਡਿੱਗੀ ਆ, Nepal ਦੇ ਵਿੱਚ ਤਖਤਾ ਪਲਟ ਹੋਇਆ, ਕੁਝ ਆਪਣੀ ਸਰਕਾਰ ਦੇ ਪੱਖੀ ਮੀਡੀਆ ਵਾਲੇ Nepal ਦੇ ਵਿੱਚ ਜਾ ਕੇ ਕਵਰੇਜ ਕਰ ਰਹੇ ਆ। Nepal ਦੇ ਵਿੱਚ ਜਾ ਕੇ ਕਵਰੇਜ ਕਰਦੇ ਆ, ਸਵਾਲ ਪਤਾ ਕੀ ਪੁੱਛ ਰਹੇ ਆ? ਕਿ ਤੁਸੀਂ ਨਰਿੰਦਰ ਮੋਦੀ ਜੈਸਾ ਪ੍ਰਧਾਨ ਮੰਤਰੀ ਚਾਹੁੰਦੇ ਹੋ? ਉਹ ਕਹਿੰਦੇ ਤੁਸੀਂ ਭੱਜੋ ਇੱਥੋਂ। ਔਰ ਬਹੁਤ ਸਾਰੇ ਪੱਤਰਕਾਰਾਂ ਨਾਲ ਉੱਥੇ ਬਦਤਮੀਜ਼ੀ ਹੋਈ ਆ, ਕੁੱਟਮਾਰ ਹੋਈ ਆ। ਮੈਂ ਉਹਨਾਂ ਚੈਨਲਾਂ ਦੇ ਨਾਮ ਨਹੀਂ ਆਪਾਂ ਇੱਥੋਂ ਸਾਂਝੇ ਕਰ ਸਕਦੇ, ਪਰ ਜੋ ਕੁੱਤੇ ਖਾਣੀ, ਮੈਂ ਸਿੱਧਾ ਸ਼ਬਦ ਵਰਤਾਂ, ਉਹਨਾਂ ਨਾਲ ਹੋਈ ਆ ਨਾ ਗੋਦੀ ਮੀਡੀਆ ਵਾਲਿਆਂ ਨਾਲ। ਔਰ ਉਹਨਾਂ ਨੇ ਸ਼ਰੇਆਮ ਕਿਹਾ, ਉਹ ਕਹਿੰਦੇ ਵੀ ਤੁਸੀਂ ਆਪਦੇ ਦੇਸ਼ ਦੀ ਕਵਰੇਜ ਕਰ ਲਓ, ਤੁਸੀਂ ਆਪਦੇ ਦੇਸ਼ ਦਾ ਹਾਲ ਦੇਖੋ ਕੀ ਹੋਇਆ ਪਿਆ, ਤੁਸੀਂ ਸਾਡੇ ਇੱਥੇ ਆ ਕੇ ਸਰਕਾਰ ਬਣਾਉਣ ਦੀਆਂ ਸਾਨੂੰ ਨਸੀਹਤਾਂ ਦਿੰਦੇ ਹੋ, ਹਨਾ। ਕੋਈ ਕਹਿ ਰਿਹਾ ਕਿ ਹੁਣ ਤੁਹਾਡੇ ਇੱਥੇ ਤਖਤਾ ਪਲਟ ਹੋ ਗਿਆ, ਤੁਹਾਨੂੰ ਹਿੰਦੂ ਸਰਕਾਰ ਚਾਹੀਦੀ ਆ। ਮਤਲਬ ਉੱਥੇ ਵੀ ਹਿੰਦੂਵਾਦ ਵਾਲਾ ਪੱਤਾ ਖੇਡਿਆ ਜਾ ਰਿਹਾ। ਮਤਲਬ ਇਦੂੰ ਵੱਧ ਸ਼ਰਮਨਾਕ ਗੱਲ ਇੱਕ ਮੀਡੀਆ ਹੱਬ ਲਈ ਕੀ ਹੋ ਸਕਦੀ ਆ, ਹਨਾ, ਵੀ ਤੁਸੀਂ ਇਸ ਤਰ੍ਹਾਂ ਦੀ ਗੱਲਬਾਤ ਕਰ ਰਹੇ ਹੋ, ਜਦ ਕਿ ਨੈਸ਼ਨਲ ਮੀਡੀਆ ਨੂੰ ਚਾਹੀਦਾ ਸੀ ਵੀ ਤੁਹਾਡੇ ਦੋ ਤਿੰਨ ਸਟੇਟਾਂ 'ਚ ਡਿਜ਼ਾਸਟਰ ਆਇਆ ਹੋਇਆ, ਤੁਸੀਂ ਇੱਥੇ ਆ ਕੇ ਤਾਂ ਤੁਸੀਂ ਕਵਰੇਜ ਕਰ ਨਹੀਂ ਰਹੇ ਹੈਗੇ। ਤੁਹਾਨੂੰ ਪੰਜਾਬ ਨੇੜੇ ਆ ਕਿ Nepal ਨੇੜੇ ਆ, ਹੈਨਾ, Nepal ਚਲੇ ਗਏ।
ਪੰਜਾਬ ਦਾ ਜ਼ਿਕਰ ਹੀ ਨਹੀਂ ਆ ਰਿਹਾ ਕਿਤੇ ਵੀ।
ਹਾਂ, ਕਿਤੇ ਵੀ ਨਹੀਂ ਆ ਰਿਹਾ। ਬਸ ਜਿਸ ਦਿਨ ਮੋਦੀ ਸਾਹਿਬ ਆਏ ਸੀ, ਇਸ ਦਿਨ ਦੌਰਾ ਕਰਨ, ਉਹਦੇ ਜ਼ਰੂਰ ਗੋਦੀ ਮੀਡੀਆ ਨੇ ਉਹ ਦਿਖਾਇਆ। ਸੋ ਇਹ ਚੀਜ਼ਾਂ ਨੇ ਜਿਹੜੀਆਂ ਸਾਡੇ ਦੇਸ਼ ਦੇ ਵਿੱਚ ਵੀ ਸਾਨੂੰ ਡਿਸਟਰਬ ਕਰਦੀਆਂ ਨੇ। ਇੱਕ ਸੰਵੇਦਨਸ਼ੀਲ ਬੰਦੇ ਨੂੰ ਇਹ ਚੀਜ਼ਾਂ ਡਿਸਟਰਬ ਕਰਨਗੀਆਂ। ਇੱਕ ਉਸ ਬੰਦੇ ਨੂੰ ਜਿਹੜਾ ਥੋੜਾ ਚੇਤਨ ਹੈ, ਜਿਹੜਾ ਸਮਾਜ ਬਾਰੇ ਸੋਚਦਾ, ਜੋ ਸਰਕਾਰਾਂ ਤੇ ਸਿਸਟਮ ਬਾਰੇ ਸੋਚਦਾ, ਜਿਹਨੂੰ ਪਤਾ ਵੀ ਕਰਪਸ਼ਨ ਕਿੱਥੇ ਹੋ ਰਹੀ ਆ, ਹੈਨਾ। ਔਰ ਉਹਨਾਂ ਨੇ ਇੱਕ ਨਾਰਾ ਲਾਇਆ ਸੀ, ਕੇਪੀ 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 ਚੋਰ ਗੱਦੀ ਛੋੜ। ਜਿਹੜਾ Nepal ਦੇ ਵਿੱਚ ਉਹਨਾਂ ਨੇ ਇਹ ਕੇਪੀ ਓਲੀ ਚੋਰ ਗੱਦੀ ਛੋੜ। ਹੁਣ ਇਹ ਨਾਰਾ ਕਿੱਥੋਂ ਗਿਆ? ਵੋਟ ਚੋਰ ਗੱਦੀ ਛੋੜ, ਹਨਾ? ਜਦੋਂ ਆਪਣੇ ਵੋਟ ਵਾਲਾ ਇੱਥੇ ਮਸਲਾ ਹੋਇਆ, ਇੱਥੋਂ ਜਿਹੜਾ ਹੈਗਾ ਗਾ ਟ੍ਰਾਂਸਫਰ ਹੋ ਕੇ ਉਧਰ ਗਿਆ ਗਾ। ਸੋ ਇੱਕ ਜਦੋਂ ਕੰਟਰੀ ਦੇ ਵਿੱਚ ਕੁਝ ਹੁੰਦਾ, ਉਥਲ ਪੁਥਲ ਹੁੰਦੀ, ਨੋ ਡਾਊਟ ਦੂਸਰੇ ਪਾਸੇ ਉਹਦਾ ਅਸਰ ਜਾਂਦਾ ਹੀ ਆ, ਕਿਉਂਕਿ ਅੱਜ ਮੈਂ ਸਵੇਰ ਅਪਡੇਟ ਦੇਖ ਰਿਹਾ ਸੀ ਕਿ ਉੱਥੇ 18 ਜੇਲ੍ਹਾਂ ਦੇ ਵਿੱਚੋਂ 6000 ਤੱਕ ਕੈਦੀ ਭੱਜ ਗਏ।
ਭੱਜ ਗਏ ਸਾਰੇ।
ਔਰ ਉਹਦੇ ਵਿੱਚੋਂ ਕਹਿੰਦੇ 20-25 ਕੈਦੀ ਆਪਣੇ ਇੰਡੀਆ 'ਚ ਦਾਖਲ ਹੋ ਗਏ ਆ। ਉਹ ਚਲੋ ਫੜ ਲਏ ਆ ਆਪਣੇ ਆਰਮੀ ਵਾਲਿਆਂ ਨੇ ਉੱਥੇ ਬਾਰਡਰ ਤੇ, ਪਰ ਉਥਲ ਪੁਥਲ ਹੁੰਦੀ ਆ। ਜਦੋਂ ਇੱਕ ਦੇਸ਼ ਦੇ ਵਿੱਚ ਕੁਝ ਹੁੰਦਾ, ਮੈਂ ਸਮਝਦਾ ਵੀ ਉਸ ਤੋਂ ਬਾਅਦ ਗੁਆਂਢੀ ਮੁਲਕ ਦੀ ਸਰਕਾਰ ਨੂੰ ਉਸ ਤੋਂ ਨਸੀਹਤ ਲੈਣੀ ਚਾਹੀਦੀ ਆ। ਮੋਦੀ ਸਾਹਿਬ ਵੀ ਹੁਣ 73 ਸਾਲਾਂ ਦੇ ਹੋ ਗਏ ਆ, ਉਹਨਾਂ ਨੂੰ ਵੀ ਕੁਝ ਸੋਚਣਾ ਚਾਹੀਦਾ।
<laughs> ਬਿਲਕੁਲ ਸਰ, ਜਿੱਦਾਂ ਹੁਣ ਤੁਸੀਂ ਬਾਕੀ ਦੇਸ਼ਾਂ ਦਾ ਮੈਂਸ਼ਨ ਕੀਤਾ, ਸ਼੍ਰੀਲੰਕਾ 'ਚ, ਬੰਗਲਾਦੇਸ਼, Nepal 'ਚ, ਹੁਣ ਕਿਤੇ ਨਾ ਕਿਤੇ ਤੁਹਾਨੂੰ ਇਹ ਨਹੀਂ ਲੱਗ ਰਿਹਾ ਕਿ ਇੱਕ ਇਨਸੀਡੈਂਟ ਤੋਂ ਦੇਖ ਕੇ ਲੋਕ ਪ੍ਰਭਾਵਿਤ ਹੋ ਰਹੇ ਹੋ, ਕਿਤੇ ਨਾ ਕਿਤੇ ਬਾਕੀ ਕੰਟਰੀਜ਼ 'ਚ ਵੀ ਇਸ ਚੀਜ਼ ਦਾ ਅਸਰ ਹੋ ਸਕਦਾ ਹੈ?
No doubt.
Assam ਦੀ ਵੀ ਗੱਲ ਕੀਤੀ, ਬਿਹਾਰ ਦੀ ਵੀ, ਹੁਣ ਇੰਡੀਆ 'ਚ ਵੀ ਇਸ ਚੀਜ਼ ਦਾ ਅਸਰ ਕਿਤੇ ਨਾ ਕਿਤੇ ਦੇਖਣ ਨੂੰ ਮਿਲ ਹੀ ਰਿਹਾ ਹੈ।
ਬਿਲਕੁਲ, ਇਹ ਇੱਕ ਗੱਲ ਹੈ। ਤੁਸੀਂ ਯੂਥ ਜੋ ਹੈ ਨਾ, ਉਹ ਬਾਰੂਦ ਵਾਂਗ ਹੁੰਦਾ ਔਰ ਸੋਸ਼ਲ ਮੀਡੀਆ ਅੱਗ ਦੀ ਇੱਕ ਚਿੰਗਾਰੀ ਆ। ਤੁਸੀਂ ਇਹ ਦੇਖੋ ਵੀ ਜਦੋਂ ਐਂਡਰੋਇਡ ਫੋਨ ਨਹੀਂ ਸੀਗੇ, ਸੋਸ਼ਲ ਮੀਡੀਆ ਨਹੀਂ ਸੀ, ਆਪਾਂ ਰਿਐਕਟ ਨਹੀਂ ਕਰਦੇ ਸੀ। ਕੋਈ ਖਬਰ ਕਿਸੇ ਦੇਸ਼ ਦੀ, ਕਿਸੇ ਸਟੇਟ ਦੀ ਆਉਂਦੀ, ਨਿਊਜ਼ਪੇਪਰ 'ਚ ਆਉਂਦੀ, ਦੂਸਰੇ ਦਿਨ ਪਤਾ ਲੱਗਦਾ, ਪੜ੍ਹ ਕੇ ਆਪਾਂ ਚਲੋ ਨਾਰਮਲੀ ਲੈਂਦੇ, ਹਨਾ? ਹੁਣ ਜਿਉਂ ਦੀ ਤਿਉਂ ਖਬਰ ਆਪਣੇ ਕੋਲ ਪਹੁੰਚਦੀ ਆ, ਆਪਾਂ ਬਹੁਤ ਛੇਤੀ ਰਿਐਕਟ ਕਰਦੇ ਆ, ਬਹੁਤ ਛੇਤੀ ਭੜਕਦੇ ਆ। ਆਪਾਂ ਨੂੰ ਦੂਸਰੇ ਦੇਸ਼ ਦੇ ਵਿੱਚ ਹੋ ਰਹੀਆਂ ਘਟਨਾਵਾਂ ਆਪਣੇ ਮੁਲਕ ਵਰਗੀਆਂ ਲੱਗਦੀਆਂ, ਆਪਣੇ ਨਾਲ ਬੀਤੀਆਂ ਹੋਈਆਂ ਲੱਗਦੀਆਂ ਨੇ, ਹੈਨਾ? ਹੁਣ ਫਰਾਂਸ ਦੇ ਵਿੱਚ ਪ੍ਰੋਟੈਸਟ ਹੋਇਆ, ਫਰਾਂਸ ਦੇ ਵਿੱਚ ਨੀਤੀਆਂ ਇਹੋ ਜਿਹੀਆਂ ਲੈ ਕੇ ਆ ਰਹੇ ਆ ਵੀ ਆਮ ਲੋਕ ਉੱਥੇ ਖਤਮ ਹੋ ਜਾਣੇ ਆ। ਉਹਨਾਂ ਲੋਕਾਂ ਨੇ ਪ੍ਰੋਟੈਸਟ ਕੀਤਾ। ਚਿੰਤਨਸ਼ੀਲ ਜਿਹੜੇ ਲੋਕ ਹੈਗੇ ਨੇ, ਬੁੱਧੀਜੀਵੀ ਲੋਕ ਹੈਗੇ ਨੇ, ਉਹਨਾਂ ਨੇ ਉਹਦਾ ਵਿਸ਼ਲੇਸ਼ਣ ਕੀਤਾ। ਉਹਨਾਂ ਨੇ ਕਿਹਾ ਵੀ ਹਾਂ, ਬਾਕੀ ਇਹ ਤਾਂ ਸਾਡੇ ਵਾਂਗ ਹੀ ਨੇ, ਤਾਂ ਲੋਕ ਸਿੰਪਥੀ ਦਿੰਦੇ ਆ। ਸੇਮ ਇਸੇ ਤਰ੍ਹਾਂ ਜਿਹੜਾ ਹੈਗਾ Nepal ਦੇ ਵਿੱਚ ਹੋਇਆ, ਲੋਕ ਹਮਦਰਦੀ ਪ੍ਰਗਟ ਕਰਦੇ ਆ ਜਦੋਂ, ਕਿਉਂਕਿ ਭੁੱਖਮਰੀ ਦਾ ਕੋਈ ਦੇਸ਼ ਨਹੀਂ ਹੁੰਦਾ, ਭੁੱਖਮਰੀ ਦੀ ਕੋਈ ਸੀਮਾ ਨਹੀਂ ਹੁੰਦੀ। ਸਾਡੇ ਦੇਸ਼ ਦੇ ਹਾਕਮ ਬੜੇ ਮਾਣ ਨਾਲ ਕਹਿੰਦੇ ਆ ਕਿ ਅਸੀਂ ਇੰਨੇ ਕਰੋੜ ਲੋਕਾਂ ਨੂੰ ਮੁਫਤ ਅਨਾਜ ਦਿੰਨੇ ਆ, ਪਰ ਇਹਦੇ ਵਿੱਚ ਸ਼ਰਮ ਵਾਲੀ ਗੱਲ ਆ ਵੀ ਤੁਸੀਂ ਲਗਾਤਾਰ 13 ਸਾਲਾਂ ਤੋਂ ਸੱਤਾ 'ਚੋਂ ਤੇ ਤੁਹਾਡੀ ਸੱਤਾ ਦੇ ਰਹਿੰਦਿਆਂ ਭੁੱਖਮਰੀ ਤੇ ਗਰੀਬ ਲੋਕਾਂ ਦੀ ਸੰਖਿਆ ਵੱਧ ਰਹੀ ਆ, ਮੁਫਤ ਅਨਾਜ ਲੈਣ ਵਾਲਿਆਂ ਦੀ ਸੰਖਿਆ ਵੱਧ ਰਹੀ ਆ। ਤੁਹਾਨੂੰ ਸੋਚਣਾ ਚਾਹੀਦਾ।
ਜਦ ਕਿ ਅਨਇੰਪਲੋਇਮੈਂਟ ਦੀ ਵੀ ਉਹ ਵੀ ਵੱਧ ਰਹੀ ਹੈ, ਰੇਟ ਵੱਧ ਰਿਹਾ।
ਉਹ ਵੀ ਰੇਸ਼ੋ ਵੱਧ ਰਹੀ ਆ। ਕਿੱਥੇ ਤਾਂ ਤੁਸੀਂ ਇਹ ਕਹਿਣਾ ਸੀ ਪਾਰਲੀਮੈਂਟ ਦੇ ਵਿੱਚ ਹਿੱਕ ਠੋਕ ਕੇ ਵੀ ਹਾਂਜੀ, ਸਾਡੀ ਸਰਕਾਰ ਆਉਣ ਨਾਲ ਭੁੱਖਮਰੀ ਦੀ ਜਿਹੜੀ ਰੇਸ਼ੋ ਡਾਊਨ ਹੋ ਗਈ ਆ, ਅਸੀਂ ਪਿਛਲੀਆਂ ਸਰਕਾਰਾਂ ਇੰਨੇ ਲੋਕਾਂ ਨੂੰ ਮੁਫਤ ਅਨਾਜ ਦਿੰਦੀਆਂ ਸੀ, ਸਾਡੇ ਵੇਲੇ ਘਟ ਕੇ ਇੰਨੇ ਲੋਕਾਂ ਨੂੰ ਹੋ ਗਿਆ, ਹੈਨਾ? ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਨੋ ਡਾਊਟ ਹੁਣ ਯੂਥ ਜਿਹੜਾ ਹੈਗਾ ਉਹ ਨਹੀਂ ਰਹਿ ਗਿਆ। ਹੁਣ ਯੂਥ ਨੂੰ ਖਰੀਦਿਆ ਨਹੀਂ ਜਾ ਸਕਦਾ। ਹੁਣ ਯੂਥ ਨੂੰ ਤੁਸੀਂ ਕੋਈ ਕੁਛ ਕੁ ਹੁੰਦੇ ਆ ਗਿਣਤੀ ਦੇ ਜਿਨ੍ਹਾਂ ਨੂੰ ਆਪਾਂ ਪਿੱਛੇ ਲਾ ਲੈਂਦੇ ਆ, ਜਿਨ੍ਹਾਂ ਦਾ ਕੋਈ ਮਕਸਦ ਕੁਝ ਹੋਰ ਹੁੰਦਾ, ਜਿਹੜੇ ਅੰਧ ਭਗਤ ਗਿਣਤੀ ਦੇ ਵਿੱਚ ਆਉਂਦੇ ਆ। ਪਰ ਮੋਸਟਲੀ ਜਿਹੜਾ ਯੂਥ ਹੈ ਉਹ ਬਹੁਤ ਸੁਲਝਿਆ ਹੋਇਆ ਹੈਗਾ, ਸਮਝਦਾਰ ਆ, ਯੂਨੀਵਰਸਿਟੀਆਂ ਦੇ ਵਿੱਚ ਪੜ੍ਹਦਾ ਹੈਗਾ, ਯੂਨੀਵਰਸਿਟੀਆਂ 'ਚ ਡਿਬੇਟ ਹੁੰਦੀ ਆ। ਹੁਣ ਜਿਹੜੇ ਸਟੂਡੈਂਟ JNU 'ਚ ਪੜ੍ਹਦੇ ਨੇ, DU 'ਚ ਪੜ੍ਹਦੇ ਨੇ, PU 'ਚ ਪੜ੍ਹਦੇ ਨੇ, ਉੱਥੇ ਇਲੈਕਸ਼ਨ ਹੁੰਦੇ ਨੇ, ਇਲੈਕਸ਼ਨਾਂ 'ਚ ਡਿਬੇਟ ਹੁੰਦੀ ਆ, ਸਟੇਟ ਤੋਂ ਲੈ ਕੇ ਔਰ ਵਰਲਡ ਆਰਡਰ ਤੱਕ ਦੀਆਂ ਗੱਲਾਂ ਹੁੰਦੀਆਂ ਨੇ। ਹਰ ਕੋਈ ਸਮਝਦਾ ਕੀ ਹੋ ਰਿਹਾ ਹੈਗਾ। ਜੇ ਭਾਰਤਮਾਲਾ ਪ੍ਰੋਜੈਕਟ ਇੰਡੀਆ 'ਚੋਂ ਨਿਕਲ ਰਿਹਾ ਤਾਂ ਕਿਉਂ ਨਿਕਲ ਰਿਹਾ ਹੈ ਨਾ? ਮਿਡਲ ਏਸ਼ੀਆ ਨਾਲ ਵਪਾਰ ਹੋ ਰਿਹਾ ਤਾਂ ਇਹਦਾ ਫਾਇਦਾ ਕਿਹਨੂੰ ਹੋਏਗਾ? ਏਅਰਪੋਰਟਸ ਕਿਹਨਾਂ ਨੇ ਖਰੀਦ ਲਏ, ਰੇਲਵੇ ਸਟੇਸ਼ਨ ਕਿਹਨਾਂ ਨੇ ਖਰੀਦ ਲਏ, ਕਿਹੜੇ ਉਹ ਵੱਡੇ ਦੋ ਉਦਯੋਗਪਤੀ ਨੇ ਜਿਨ੍ਹਾਂ ਨੂੰ ਸਾਰਾ ਲਾਹਾ ਦਿੱਤਾ ਜਾ ਰਿਹਾ, ਫਾਇਦਾ ਦਿੱਤਾ ਜਾ ਰਿਹਾ। ਤਾਂ ਯੂਥ ਸੋਚਦਾ। ਇਹ ਚੀਜ਼ਾਂ ਆਪਾਂ ਵੀ ਐਕਸਪੋਜ਼ ਕਰਦੇ ਹਾਂ, ਆਪਾਂ ਵੀ ਇਹਨਾਂ ਦਾ ਵਿਰੋਧ ਕਰਦੇ ਹਾਂ ਫੇਸਬੁੱਕ ਤੇ ਜਾਂ ਸੋਸ਼ਲ ਮੀਡੀਆ ਤੇ, ਆਪਾਂ ਵੀ ਖੁੱਲ੍ਹ ਕੇ ਬੋਲਦੇ ਹਾਂ। ਜਦੋਂ ਬੋਲਦੇ ਹਾਂ, ਜਾਂ ਤਾਂ ਆਪਾਂ ਨੂੰ ਧਮਕੀਆਂ ਆਉਣ ਲੱਗ ਜਾਂਦੀਆਂ, IT cell ਗਾਲਾਂ ਦੇਣ ਲੱਗ ਜਾਂਦਾ ਤੇ ਜਾਂ ਫਿਰ ਆਪਣਾ ਪੇਜ ਬੰਦ ਕਰ ਦਿੱਤਾ ਜਾਂਦਾ। ਬਹੁਤ ਸਾਰੇ ਇਸ ਤਰ੍ਹਾਂ ਦੇ ਜਿਹੜੇ ਆਜ਼ਾਦ ਪੱਤਰਕਾਰ ਹੈਗੇ ਨੇ ਪੰਜਾਬ ਦੇ ਦੇਖ ਲਈਏ, ਚਾਹੇ ਆਪਾਂ ਪੰਜਾਬ ਤੋਂ ਬਾਹਰ ਨੈਸ਼ਨਲ ਲੈਵਲ ਤੇ ਦੇਖ ਲਈਏ, ਜਿਨ੍ਹਾਂ ਦੇ ਚੈਨਲ ਬੰਦ ਕਰ ਦਿੱਤੇ ਗਏ। ਪਰ ਇਹ ਕਦੋਂ ਕੁ ਤੱਕ ਕਰੋਗੇ? ਤੁਹਾਨੂੰ ਆਪਣੀਆਂ ਨੀਤੀਆਂ ਬਦਲਣੀਆਂ ਪੈਣੀਆਂ, ਤੁਹਾਨੂੰ ਨੌਜਵਾਨਾਂ ਦੀ ਜਿਹੜੀ ਰਮਜ਼ ਆ ਉਹ ਸਮਝਣੀ ਪੈਣੀ ਆ ਵੀ ਨੌਜਵਾਨ ਚਾਹੁੰਦਾ ਕੀ ਆ।
ਜੀ, ਨੌਜਵਾਨ ਜਿਹੜੀ ਯੂਥ ਦੀ ਗੱਲ ਸੁਣੋਗੇ ਤਾਂ ਤੁਸੀਂ ਅੱਗੇ ਵਧ ਸਕਦੇ ਹੋ, ਨਹੀਂ ਤਾਂ ਇਹੀ ਪ੍ਰੋਟੈਸਟ ਜਿਹੜੇ ਜੇ ਅੱਜ Nepal 'ਚ ਹੋ ਰਹੇ, ਕੱਲ੍ਹ ਨੂੰ ਇੱਥੇ ਵੀ ਹੋ ਸਕਦੇ।
ਨੋ ਡਾਊਟ, ਕਿਤੇ ਵੀ ਹੋ ਸਕਦਾ। ਇਹ ਬਾਕੀ ਸਿਰੇ ਜਿਹੜਾ ਹੈਗਾ ਨਾ, ਹੁਣ ਵਰਲਡ ਲੈਵਲ ਤੇ ਜਿਹੜਾ ਹੈਗਾ ਇਸ ਤਰ੍ਹਾਂ ਦਾ ਇੱਕ ਸਿਨੈਰੀਓ ਬਣ ਗਿਆ ਕਿ ਜਿਹੜੀ GenZ ਆ, ਇਸ ਤੋਂ ਬਾਅਦ ਅਲਫਾ ਆਉਣੀ ਆ, ਉਹ ਤਾਂ ਬਿਲਕੁਲ ਵੀ ਨਹੀਂ ਕੁਛ ਸਹੇਗੀ। ਤੁਸੀਂ ਬਾਹਲੀ ਦੂਰ ਨਾ ਜਾਓ, ਇਹ ਤਾਂ ਫਿਰ ਵੀ ਇੱਕ ਸੋਸ਼ਲ ਟੌਪਿਕ ਹੈ, ਹੈ ਨਾ? ਉਹ ਉਹਨਾਂ ਦੇ ਕੈਰੀਅਰ ਨੂੰ ਲੈ ਕੇ, ਉਹਨਾਂ ਦੀ ਸਟੱਡੀ ਨੂੰ ਲੈ ਕੇ, ਹੋਰ ਉਹਨਾਂ ਦੀ ਜੌਬ ਨੂੰ ਲੈ ਕੇ। ਤੁਸੀਂ ਇੱਥੇ ਚਾਰ ਬੱਚਿਆਂ ਨੂੰ ਵੈਸੇ ਹੀ ਕੁਝ ਕਹਿ ਦਿਓ, ਉਹ ਤੁਹਾਡੀ ਗੱਲ ਨਹੀਂ ਸਹਿਣ ਕਰਨਗੇ, ਅੱਗੇ ਤੋਂ ਭੱਜ ਕੇ ਪੈਣਗੇ। ਹੈ ਨਾ? ਸੋ ਇਹ ਜਨਰੇਸ਼ਨ ਗੈਪ ਵੀ ਹੈ, ਇੱਕ ਸਹਿਣਸ਼ੀਲਤਾ ਕਹਿ ਲਈਏ ਜਾਂ ਬਹੁਤ ਛੇਤੀ ਰਿਐਕਟ ਕਰਨ ਦੀ ਵੀ ਇੱਕ ਪਾਵਰ ਹੈ। ਤਾਂ ਇਸ ਨੂੰ ਸਮਝਣਾ ਹੋਏਗਾ। ਹਾਂ, ਇਹਨੂੰ ਸਿੱਧੇ ਪਾਸੇ ਲਾਉਣਾ ਹਾਕਮਾਂ ਦਾ ਕੰਮ ਆ, ਸਰਕਾਰ ਦਾ ਕੰਮ ਆ। ਹੁਣ ਜਿਹੜੀ ਉੱਥੇ ਇੰਨੀ ਭੰਨ ਤੋੜ ਹੋਈ ਆ, ਪਾਰਲੀਮੈਂਟ ਸਾੜਤੀ, ਮੰਤਰੀਆਂ ਦੇ ਘਰ ਸਾੜਤੇ, ਹੋਰ ਬਹੁਤ ਨਿੱਜੀ ਤੌਰ ਤੇ ਵੀ ਨੁਕਸਾਨ ਹੋਇਆ, ਇੱਕ ਦੋ ਮਾਲਸ ਦੇ ਨੁਕਸਾਨ ਹੋਏ ਆ, ਇੱਕ ਅਰਬਪਤੀ ਦਾ ਘਰ ਲੁੱਟ ਲਿਆ। ਨੋ ਡਾਊਟ ਉਹ ਹੋਣਾ ਨਹੀਂ ਚਾਹੀਦਾ, ਕਿਸੇ ਵੀ ਲੋਕਤੰਤਰ ਦੀ ਉਹ ਤਸਵੀਰ ਨਹੀਂ ਹੋਣੀ ਚਾਹੀਦੀ, ਆਪਾਂ ਉਸ ਨਾਲ ਸਹਿਮਤ ਨਹੀਂ ਹਾਂ। ਪਰ ਸਰਕਾਰਾਂ ਨੂੰ ਇਹ ਵੀ ਤਾਂ ਸੋਚਣਾ ਪੈਣਾ ਨਾ ਵੀ ਯੂਥ ਉੱਥੋਂ ਉਸ ਲੈਵਲ ਤੱਕ ਪਹੁੰਚ ਕਿਵੇਂ ਗਿਆ, ਗੁੱਸਾ ਕਿੰਨੇ ਚਿਰ ਦਾ ਉਹਨਾਂ ਨੇ ਸਾਂਭ ਕੇ ਰੱਖਿਆ ਹੋਣਾ ਅੰਦਰ, ਕਿੰਨੇ ਚਿਰ ਦਾ ਉਹ ਦੱਬ ਕੇ ਰੱਖਿਆ ਹੋਣਾ। ਜਦੋਂ ਕਿਸੇ ਚੀਜ਼ ਨੂੰ ਆਪਾਂ ਦੱਬ ਕੇ ਰੱਖਦੇ ਹਾਂ, ਫਿਰ ਉਹ ਇੱਕਦਮ ਉੱਠਦੀ ਆ ਤਾਂ ਫਿਰ ਉਹ ਨੁਕਸਾਨ ਤਾਂ ਕਰਦੀ ਆ ਨਾ। ਸੋ ਇਸ ਕਰਕੇ ਜਿੰਨਾ ਦਬਾਓਗੇ, ਉਹਨੇ ਇੱਕ ਦਿਨ ਭੜਕਣਾ ਹੀ ਭੜਕਣਾ।
ਜੀ, ਯੂਥ ਦੀ ਗੱਲ ਸੁਣਨੀ ਜ਼ਰੂਰੀ ਹੈ, ਉਹ ਆਪਣਾ ਪੁਆਇੰਟ ਰੱਖਦੇ ਆ। ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਆਪਣੀ ਨੀਤੀਆਂ ਲੈ ਕੇ ਆਓ, ਆਪਣੀ ਮਰਜ਼ੀ ਕਰੋ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਲਈ। I hope ਇਹ ਪੋਡਕਾਸਟ ਤੋਂ ਤੁਹਾਡੇ ਜਿੰਨੇ ਵੀ ਡਾਊਟਸ ਨੇ ਉਹ ਕਲੀਅਰ ਹੋ ਗਏ ਹੋਣੇ ਕਿ Nepal 'ਚ ਆਖਿਰ ਸਿਚੁਏਸ਼ਨ ਕੀ ਹੈ ਤੇ ਕਿਸ ਤਰ੍ਹਾਂ ਰਿਐਕਟ ਕਰਨਾ ਚਾਹੀਦਾ ਹੈ, ਕਿਸ ਤਰ੍ਹਾਂ ਇਸ ਸਿਚੁਏਸ਼ਨ ਨੂੰ ਲੈਣਾ ਚਾਹੀਦਾ ਹੈ। ਤੇ ਇੱਦਾਂ ਦੀ ਹੋਰ ਪੋਡਕਾਸਟ ਲਈ ਜੁੜੇ ਰਹੋ On Point Punjab ਦੇ ਨਾਲ।